ਸਕਦੇ ਹੋ, ਐਨ ਮੋਟੀ ਪੈਂਦੀ ਆ ਪੂਰੀ। ਲੈ ਦੋ ਦੋ ਧਾਰਾਂ ਮਗਰ ਲਿਆ ਚ ਮਾਰਦੇ, ਫਿਰ ਚੋਰੀ ਮੂਰਲੇ, ਫਿਰ ਮੈਂ ਮਗਰ ਨੂੰ ਹੋ ਕੇ ਖੜ ਜੂੰਗਾ। ਲੈ ਸੱਜਣੋ, ਤਸੱਲੀ ਤੁਹਾਡੀ ਕਰਾਤੀ, ਕੋਈ ਭੂਰ ਛਿੱਟਾ ਨਹੀਂ ਹੈਗਾ, ਕੋਈ ਟਾਈਟ ਤਾਂ ਨਹੀਂ ਧਾਰ ਵਾਲੀ?
ਨਾ ਵੀਰੇ, ਪੋਲੀ ਧਾਰ ਤਾਂ ਬੜੀ ਬੋਲੀ
ਹੈ ਪੂਰੀ ਬੋਲੀ ਹੈ। ਚੋਰੂ ਜਵਾਕ ਚੋਦੇ ਮੂਰਲੇ ਥਣ। ਲੈ ਇਹਦੀ ਧਾਰ ਸੱਜਣੋ ਇਹਦੇ ਨਾਲੋਂ ਵੀ ਬਾਹਲੀ ਚੰਗੀ ਆ, ਬਾਹਲੀ ਮੋਟੀ ਧਾਰ ਆ।
ਧਾਰ ਨਿਕਲੀ ਨਹੀਂ ਤੋਂ, ਨਿਕਲੀ ਨਹੀਂ ਤੋਂ ਮੈਂ ਧਾਰ। ਹੋਰ ਮੈਂ ਤੁਹਾਨੂੰ ਕਿਹਾ
ਮੂਰਲੇ ਥਣਾਂ ਚੋਂ ਮਾਰਦੇ ਬਾਈ,
ਹਾਂ, ਘੱਟੋ ਘੱਟ ਲੀਟਰ ਦਾ ਫਰਕ ਪਾ ਗਿਆ।
ਫੋਕੀ ਆ ਜਵਾਈ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਆਪਾਂ ਪਿੰਡ ਝੱਬਰ, ਜ਼ਿਲ੍ਹਾ ਮਾਨਸਾ। ਇਸ ਘਰ ਦੇ ਵਿੱਚੋਂ ਸੱਜਣੋ ਆਪਾਂ ਤਿੰਨ ਚਾਰ ਵਾਰ ਪਹਿਲਾਂ ਵੀ ਵੀਡੀਓ ਬਣਾ ਚੁੱਕੇ ਹਾਂ ਤੇ ਅੱਜ ਫੇਰ ਵੀਡੀਓ ਬਣਾਉਣ ਦਾ ਮੌਕਾ ਮਿਲਿਆ, ਕਿਉਂਕਿ ਵੀਰ ਨੇ ਅੱਜ ਬੁਲਾਇਆ ਸਪੈਸ਼ਲ ਆਪਾਂ ਨੂੰ। ਅੱਜ ਦੀ ਵੀਡੀਓ 'ਚ ਸੱਜਣੋ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਦੋਹੇ ਤਿਆਰ ਦੁੱਧ ਵਾਲੇ ਜਾਨਵਰ ਦਿਖਾਵਾਂਗੇ। ਅੱਜ ਦੀ ਵੀਡੀਓ 'ਚ ਇਹ ਗੱਲ ਨਹੀਂ ਤੁਹਾਨੂੰ ਸੁਣਨ ਨੂੰ ਮਿਲੂਗੀ ਵੀ ਇਹ ਇੰਨਾ ਦੁੱਧ ਦੇ ਦੂਗੀ, ਕਿਉਂਕਿ ਅੱਜ ਆਪਾਂ ਤੁਹਾਡੇ ਵਾਸਤੇ ਤਿਆਰ ਦੁੱਧ ਵਾਲੇ ਜਾਨਵਰ ਲੈ ਕੇ ਆਏ ਹਾਂ। ਤੇ ਆਜੋ ਵੀਰ ਨਾਲ ਮਿਲਿਆਉਣੇ ਆ ਤੇ ਬਾਕੀ ਦੋਹੇ ਜਾਨਵਰ ਦਿਖਾਵਾਂਗੇ ਫਿਰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਕਿਸਾਨ ਪਸ਼ੂ ਪਾਲਕ ਚੈਨਲ ਦੇਖਦਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਤੇ ਇੱਕ ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਮੇਰਾ ਵੀਰ। ਇਹ ਆਪਣੇ ਵਾਸਤੇ ਕੰਮ ਕਰਦੇ ਆ, ਨਾ ਕਿ ਇਹ ਆਪਦੇ ਵਾਸਤੇ।
ਬਾਈ ਜੀ ਨਾਮ ਦੱਸੋ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਬੁਰਜ ਝੱਬਰੀ।
ਪਿੰਡ ਬੁਰਜ ਝੱਬਰ। ਇਹਦੇ ਆਲੇ ਦੁਆਲੇ ਬਾਈ ਕਿਹੜੇ ਕਿਹੜੇ ਪਿੰਡ ਰਹਿ ਜਾਂਦੇ?
ਇਹਦੇ ਨਾਲ ਪਿੰਡ ਰਹਿ ਗਿਆ ਜੋਗਾ ਰੱਲਾ, ਇੱਧਰ ਆਕਲੀਆ ਰਹਿ ਗਿਆ, ਤੇ ਇੱਧਰ ਆ ਗਿਆ ਆਪਣਾ ਬੁਰਜ, ਤੇ ਨਾਲ ਹੀ ਝੱਬਰ, ਜ਼ਿਲ੍ਹਾ ਮਾਨਸਾ ਪੈਂਦਾ ਜੀ।
ਹਾਂਜੀ ਠੀਕ ਹੈ ਜੀ। ਜ਼ਿਲ੍ਹਾ ਮਾਨਸਾ ਹੀ ਪੈ ਜਾਂਦਾ ਆਪਾਂ ਨੂੰ। ਅੱਛਾ, ਇੱਕ ਨਾ ਪਤਾ ਲੱਗਿਆ ਮੈਨੂੰ ਵੀ ਬਾਈ ਆਪਾਂ ਨੌਕਰੀ ਵੀ ਕਰਦੇ ਆ, ਜੌਬ ਦੇ ਨਾਲ ਨਾਲ ਵਪਾਰ ਦਾ ਕੰਮ ਕਰਦੇ ਆ।
ਹਾਂ ਵੀਰੇ, ਵੇਰਕਾ ਮਿਲਕ ਪਲਾਂਟ ਦੇ ਵਿੱਚ ਆਪਾਂ।
ਅੱਛਾ ਜੀ,
ਇਹ ਆਪਣਾ ਸਹੁਰਾ ਪਰਿਵਾਰ ਆ ਜਿੱਥੇ ਆਪਾਂ ਖੜੇ ਆ।
ਆਪਣਾ ਪਿੰਡ ਕਿਹੜਾ ਬਾਈ?
ਮੇਰਾ ਪਿੰਡ ਹੈਗਾ ਨਿਹਾਲ ਸਿੰਘ ਵਾਲਾਂ ਦੇ ਨਾਲ ਨੰਗਲ ਪਿੰਡ ਹੈ,
ਨੰਗਲ ਪਿੰਡ, ਮੋਗੇ ਜ਼ਿਲ੍ਹੇ ਦਾ ਪਿੰਡ।
ਮੋਗੇ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ।
ਲੈ ਸੱਜਣੋ, ਚੋਬਰ ਨਾ ਮੋਗੇ ਜ਼ਿਲ੍ਹੇ ਚੋਂ ਆ ਕੇ ਕਿਸੇ ਮਜਬੂਰੀ ਕਾਰਨ ਚਲੋ ਸੌ ਗੱਲਬਾਤ ਬਣ ਜਾਂਦੀ, ਇਸ ਪਿੰਡ ਦੇ ਵਿੱਚ ਘਰ ਜਮਾਈ ਰਹਿੰਦੇ ਨੇ। ਤੇ ਬਾਈ ਆਪਾਂ ਜਿਹੜੀਆਂ ਇਹ ਦੋਹੇ ਝੋਟੀਆਂ ਲੈ ਕੇ ਆਏ ਆ, ਮਤਲਬ ਇੱਕ ਤਾਂ ਸੱਜਣ ਮਖੌਲ ਜਾਂ ਵੀ ਮੰਨਣਗੇ ਵੀ ਹਰੇਕ ਹੀ ਕਹਿੰਦਾ ਯਾਰ ਮੈਂ ਤਾਂ ਹਰਿਆਣੇ ਚੋਂ ਲੈ ਕੇ ਆਇਆ।
ਨਹੀਂ ਵੀਰੇ, ਹਰਿਆਣੇ ਦੇ
ਇੱਕ ਨਹੀਂ ਇੱਕ ਟ੍ਰੈਂਡ ਜਾਂ ਵੀ ਹੋ ਰਿਹਾ ਹਨਾ ਇਸ ਗੱਲ ਦਾ, ਕਿਉਂਕਿ ਸੱਜਣੋ ਇਹ ਝੋਟੀਆਂ ਪ੍ਰਮਾਣ ਕਰਨਗੀਆਂ ਵੀ ਇਹ ਹਰਿਆਣੇ ਚੋਂ ਆਈਆਂ ਨੇ, ਕਿਉਂਕਿ ਇਹਨਾਂ ਦੇ ਵਿੱਚ ਨਾ ਦੋਹੇ ਝੋਟੀਆਂ ਤਿਆਰ ਦੁੱਧ ਵਾਲੀਆਂ ਨੇ। ਇੱਕ ਝੋਟੀ ਛੇ ਦੰਦ ਸੋਲਾਂ ਕਿਲੋ ਦੁੱਧ ਤਿਆਰੀ ਦਾ ਕਰੀ ਖੜੀ ਆ ਸੱਜਣੋ, ਸੋਲਾਂ ਕਿਲੋ। ਆਹ ਦੇਖ ਲਓ ਕੈਮਰੇ 'ਚ ਕੱਦ ਕਾਠ ਦੇਖ ਲਓ ਝੋਟੀ ਦਾ।
ਦੂਜੇ ਸੂਏ ਆ ਵੀਰੇ ਇਹ।
ਅੱਛਾ ਲੈ ਫਿਰ ਇਧਰੋਂ ਕਰ ਲਈ ਇੱਕ ਨੰਬਰ ਤੋਂ ਸ਼ੁਰੂ ਹਨਾ।
ਹਾਂਜੀ ਹਾਂਜੀ ਹਾਂਜੀ।
ਲੈ ਸੱਜਣੋ, ਇੱਕ ਨੰਬਰ ਤੋਂ ਨਾ ਤੁਹਾਨੂੰ ਮੀਣੀ ਝੋਟੀ ਲੈ ਕੇ ਆਇਆ ਤੁਹਾਡੇ ਵਾਸਤੇ, ਬਿਲਕੁਲ ਛੋਟਾ ਸਿੰਗ ਹੈ, ਘਬਰਾਉਂਦੀ ਹੈ ਥੋੜੀ ਜੀ। ਤੇ ਬਾਕੀ ਸੱਜਣੋ ਹਾਂ ਬਗਾਨੇ ਕਰਕੇ ਥੋੜਾ ਜਿਹਾ ਦਰਮਿਆਨੇ ਕੱਦ ਕਾਠ ਚ ਤੇ ਥਣ ਥਣੌਟ ਨਾ, ਜਿਹੜੇ ਥਣ ਦੀ ਮੈਂ ਡਿਮਾਂਡ ਕਰਦਾ ਹੁੰਦਾ ਤੁਹਾਨੂੰ, ਥਣ ਇਸ ਝੋਟੀ ਦੇ ਉਹੀ ਲੱਗਿਆ, ਜੜ ਚੋਂ ਮੋਟਾ ਤੇ ਥੱਲਿਓਂ ਤਿੱਖਾ ਸੱਜਣੋ, ਬੱਤ ਦੇ ਕੱਦ ਕਾਠ ਚ ਤੇ ਭਲੂਣ ਕੱਟੀ ਆ ਮੇਰਾ ਖਿਆਲ ਹੈ।
ਨਹੀਂ, ਇੰਨਾ ਨਹੀਂ ਘਬਰਾਉਂਦੀ, ਇਹ ਤਾਂ ਫਿਰ ਆ ਪਰਨਾ ਜਿਹਾ ਬੰਨਿਆ ਕਰਕੇ ਆ ਨਾ। ਨਹੀਂ ਨਹੀਂ, ਪਰਨੇ ਨਾਲ ਹੋ ਗਿਆ, ਪਰਨੇ ਕਰਕੇ ਹੋ ਗਿਆ।
ਡਿਟੇਲ ਬਾਕੀ ਜ਼ਿਆਦਾ ਇਹਦੀ ਵੀਰ ਤੋਂ ਲੈ ਲਾਂਗੇ। ਤੇ ਇੱਕ ਝੋਟੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸੋਲਾਂ ਕਿਲੋ ਤਿਆਰ ਵਾਲੀ ਸੱਜਣੋ ਚਵਾ ਕੇ ਵੀ ਦਿਖਾਵਾਂਗੇ। ਬਾ ਕਮਾਲ ਹੋ ਗਈ।
ਤੇ ਰੇਟ ਨਾ ਸੱਜਣੋ ਤੁਹਾਨੂੰ ਮੈਂ ਹੈਰਾਨ ਕਰਨ ਵਾਲੇ ਰੇਟ ਹੀ ਕਰਾ ਦੂੰਗਾ ਅੱਜ ਵੀਰ ਤੋਂ। ਬਿਲਕੁਲ ਐ ਸਮਝ ਲਓ, ਚਾਹੇ ਤੁਸੀਂ ਦੀਵਾਲੀ ਦੀ ਆਫਰ ਹੀ ਲਾ ਲਿਓ ਵੀ ਦੀਵਾਲੀ ਆਫਰ ਹੀ ਲਾਤੀ ਬਾਈ ਨੇ ਆਪਣੇ ਵਾਸਤੇ। ਤੇ ਇਹਦਾ ਹਵਾਨਾ ਦੇਖ ਸਕਦੇ ਹੋ ਸੱਜਣੋ। ਤੇ ਬਾਕੀ ਜਿਹੜੀ ਮੇਨ ਗੱਲ ਆ ਨਾ, ਮੁੱਠੀ ਦੀ ਚਵਾਈ ਵਾਲੇ ਥਣ ਨੇ ਇਹਦੇ। ਤੇ ਬਾਕੀ ਜਿੰਨਾ ਕੁ ਹਵਾਨਾ ਦਿਖਾਉਂਦੀ ਆ ਉਸ ਹਿਸਾਬ ਦਾ ਇਹਦੇ ਥੱਲੇ ਭਲੂਣ ਦੇ ਹਿਸਾਬ ਨਾਲ ਸੱਜਣੋ ਦੁੱਧ ਵਧੀਆ ਤਿਆਰੀ ਦਾ ਹੈ। ਬਈ ਇਹਨੂੰ ਸੂਈ ਨੂੰ ਕਾ ਇੱਕ ਦਿਨ ਹੋ ਗਿਆ?
ਇਹਨੂੰ ਵੀਰੇ ਹੋ ਗਏ ਤੇਰਾਂ ਤੋਂ ਪੰਦਰਾਂ ਦਿਨ ਹੋ ਗਏ। ਆਹ ਕੱਟਾ ਮਗਰ ਵੀਰੇ ਇਹਦੇ।
ਸੱਜਣੋ ਆ ਇਹਦੇ ਨਾਲ ਬੱਚਾ ਹੈ, ਬੱਚੇ ਦਿਖਾਉਣੇ ਵੀ ਕਈ ਵੀਰ ਕਮੈਂਟ ਕਰਦੇ ਨੇ, ਵੀਡੀਓ 'ਚ ਦਿਖਾਉਂਦੇ ਨਹੀਂ ਨਾ, ਕਈ ਵਾਰੀ ਕੋਈ ਬਾਖੜੇ ਹੁੰਦੀ ਹੈ ਮੈਂ ਐਸਾ ਨਾ ਬੱਚੇ ਤੋਂ ਪਤਾ ਲੱਗ ਜਾਂਦਾ ਹੈ।
ਸਹੀ ਹੈ, ਸਹੀ ਹੈ ਵੀਰੇ।
ਇਹਦਾ ਸੂਆ ਕਿਹੜਾ?
ਇਹ ਵੀਰੇ ਹੈ ਛੇ ਦੰਦ ਦਾ, ਵੱਡੀ ਮੂੰਹੋਂ ਛੇ ਦੰਦ ਦਾ, ਵੱਡੀ ਹੋ ਕੇ ਬਣੀ ਹੈ ਇਹ, ਹੈ ਪਹਿਲੇ ਸੂਏ ਹੈ, ਹੈਗੀ ਪਹਿਲੇ ਸੂਏ ਵੀਰੇ।
ਅੱਛਾ, ਮੂੰਹੋਂ ਛੇ ਦੰਦ ਹੈ। ਠੀਕ ਹੈ ਜੀ, ਹੈਗੀ ਪਹਿਲੇ ਸੂਏ। ਦੁੱਧ ਹੁਣ ਇਹਦੇ ਥੱਲੇ ਤਿਆਰੀ ਦਾ ਕਿੰਨਾ ਕੁ ਹੋਊ?
ਦੁੱਧ ਵੀਰੇ ਇਹਦੇ ਕੋਲ ਹੈਗਾ ਦਸ ਤੋਂ ਗਿਆਰਾਂ ਕਿਲੋ ਦੁੱਧ ਰੈਡੀ ਹੈ।
ਆ ਦਸ ਪਲੱਸ ਹੈ, ਗਿਆਰਾਂ ਦੇ ਅੰਦਰ ਹੈ।
ਹਾਂ, ਦਸ ਪਲੱਸ ਹੈ, ਹਾਂ ਗਿਆਰਾਂ ਦੇ ਅੰਦਰ ਦਸ ਪਲੱਸ।
ਲੈ ਸੱਜਣੋ ਤੁਸੀਂ ਸਾਢੇ ਕੁ ਦਸ ਕਿਲੋ ਦਾ ਹਿਸਾਬ ਮੰਨ ਲਈਏ ਨਾ, ਆਪਾਂ ਕਿਲੋ ਅੱਧਾ ਕਿਲੋ ਘੱਟੇ ਦੱਸ ਦਈਏ, ਕਿਉਂਕਿ ਜਦੋਂ ਆਪਣੇ ਘਰੇ ਨਾ ਕੋਈ ਸੱਜਣ ਦੂਰੋਂ ਆ ਕੇ ਚੋਵੇ ਉਹਦਾ ਮਨ ਖੁਸ਼ ਹੋ ਜਾਏ ਬਾਈ ਅੱਧਾ ਕਿਲੋ ਦੁੱਧ ਵੱਧ ਹੀ ਨਿਕਲੇ। ਇਹੋ ਜਿਹੇ ਹਿਸਾਬ ਨਾਲ ਆਪਾਂ ਡਿਟੇਲ ਦੱਸਣੀ।
ਨਹੀਂ ਵੀਰੇ, ਲਾਂਭਾ ਨਹੀਂ ਆਉਂਦਾ, ਜਮਾ ਸਹੀ ਆ। ਆਪਾਂ ਘਰੇ ਇੱਕ ਇੱਕ ਹਫ਼ਤਾ ਪਸ਼ੂ ਪਹਿਲਾਂ ਰੋਕ ਕੇ ਆ ਘਰੇ, ਇਹਨਾਂ ਦੀ ਤਸੱਲੀ ਕਰਕੇ ਫੇਰ ਆਪਾਂ ਵੀਡੀਓ ਬਣਵਾ ਰਹੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਐ ਨਹੀਂ ਕਿ ਵੀ ਆਪਾਂ ਲੈ ਆਂਦੇ ਵੀ ਆਪਾਂ ਉਹਦੀ ਵੀਡੀਓ ਬਣਾ ਲਈ।
ਲੈ ਸੱਜਣੋ ਕੰਮ ਜ਼ਰੂਰ ਕੰਮ ਜ਼ਰੂਰ ਵਪਾਰ ਦਾ ਬਾਈ ਦਾ, ਪਰ ਨਾਲ ਨਾਲ ਜੌਬ ਕਰਦੇ ਨੇ। ਪਰ ਵਪਾਰ ਨਾ ਸੱਜਣੋ ਐ ਮੰਨ ਲਓ ਇੱਕ ਜਿਵੇਂ ਸ਼ੌਂਕ ਨਾਲ ਹੀ ਵਪਾਰ ਕਰਦੇ ਨੇ। ਚੰਗਾ ਜਾਨਵਰ, ਕਿਉਂਕਿ ਇਹਨਾਂ ਦੀ ਵੀਡੀਓ ਦੇਰ ਬਾਅਦ ਦੇਖਣ ਨੂੰ ਮਿਲਦੀ ਹੈ, ਚੰਗਾ ਜਾਨਵਰ ਹੀ ਕੱਢ ਕੇ ਲਿਆਉਂਦੇ ਨੇ ਇਹ।
ਇੱਕ ਵੀਰੇ ਹਰ ਇੱਕ ਨੂੰ ਨਾ ਇਹ ਕੰਮ ਹੈ ਵਧੀਆ, ਠੀਕ ਹੈ ਨਾ।
ਹਾਂਜੀ
ਇਹਦੇ ਵਿੱਚ ਵੀ ਇੱਕ ਨਸ਼ਾ, ਬਹੁਤ ਵੱਡਾ ਨਸ਼ਾ ਹੈ। ਜੇ ਆਪਾਂ ਇਹ ਕੰਮ ਸ਼ੁਰੂ ਕਰ ਲਈਏ ਨਾ, ਆਦਮੀ ਦਾ ਧਿਆਨ ਭਟਕਦਾ ਹੀ ਨਹੀਂਗਾ ਕਿਸੇ ਪਾਸੇ, ਠੀਕ ਹੈ ਨਾ, ਗਲਤ ਦਿਸ਼ਾ ਵਾਲੇ ਪਾਸੇ ਜਾਂਦਾ ਹੀ ਨਹੀਂ ਬੰਦਾ।
ਹਾਂਜੀ ਹਾਂਜੀ ਹਾਂ ਜੀ ਹਾਂ, ਬੰਦਾ ਲੱਗਿਆ ਰਹਿੰਦਾ। ਲੈ ਫਿਰ ਐਂ ਦੱਸਦੇ ਹੁਣ ਸੱਜਣਾ, ਇਹ ਝੋਟੀਆਂ ਕਿਹੜੇ ਏਰੀਏ ਚੋਂ ਲਿਆਂਦੀਆਂ ਨੇ?
ਇਹ ਵੀਰੇ ਆਪਣਾ ਸਿੰਘਵਾਂ ਖਾਸ ਆ ਪਿੰਡ, ਆਪਣੇ ਹਿਸਾਰ ਤੇ ਰੋਹਤਕ ਦੇ ਸੰਨ ਚ ਆ, ਵੱਡੇ ਰੋਡ ਤੇ ਪਿੰਡ ਪੈਂਦਾ, ਰੋਹਤਕ ਦੇ ਸੰਨ ਚ ਸਿੰਘਵਾਂ ਖਾਸ ਪਿੰਡ ਆ।
ਹਿਸਾਰ ਤੇ ਰੋਹਤਕ ਦੇ ਸਾਹਮਣੇ। ਲੈ ਸੱਜਣੋ ਸਿੰਘਵਾ ਖਾਸ ਬਾਰੇ ਨਾ ਜਿੰਨੀ ਕੁ ਮੈਨੂੰ ਜਾਣਕਾਰੀ ਆ ਮੈਂ ਤੁਹਾਨੂੰ ਦੱਸ ਦਿੰਨਾ। ਸਿੰਘਵਾ ਖਾਸ ਪਿੰਡ ਹੈ ਜਿਹੜਾ, ਹਰਿਆਣੇ ਨਾਲ ਵੀਰ ਤਾਲੁਕਾਤ ਰੱਖਦੇ ਨੇ ਉਹ ਤਾਂ ਜਾਣਦੇ ਨੇ ਸਿੰਘਵਾ ਖਾਸ ਪਿੰਡ ਬਾਰੇ, ਕਿਉਂਕਿ ਸਿੰਘਵਾ ਖਾਸ ਪਿੰਡ ਨੂੰ ਆਪਾਂ ਸੱਜਣੋ ਮੋਹਰਾ ਨਸਲ ਦਾ ਜਨਮਦਾਤਾ ਵੀ ਕਹਿ ਸਕਦੇ ਹਾਂ। ਕਿਉਂਕਿ ਜਿਹੜੇ ਭਰਾਵਾਂ ਨੂੰ ਜਾਣਕਾਰੀ ਉਹ ਦੱਸਣਗੇ ਵੀ ਸਿੰਘਵਾ ਖਾਸ ਦੇ ਵਿੱਚੋਂ ਆਪਾਂ ਗੱਲ ਕਰ ਲਈਏ ਲక్ష్ਮੀ ਮੱਝ ਦੀ, ਜਿਹੜੀ ਸੱਜਣੋ ਪੱਚੀ ਲੱਖ ਰੁਪਏ ਦੀ ਰਾਜੀਵ ਸਰਪੰਚ ਯੂਪੀ ਵਾਲਾ ਐਮਪੀ ਵਾਲਾ ਸੌਰੀ ਖਰੀਦ ਕੇ ਲੈ ਕੇ ਗਏ ਤੇ, ਕਿਉਂਕਿ ਸਿੰਘਵਾ ਖਾਸ ਦੇ ਵਿੱਚ ਸੱਜਣੋ ਚੰਗੀ ਨਸਲ ਹੈ।
ਅੱਜ ਵੀ ਅੱਜ ਵੀ ਬਾਈ ਚਵਾਈਆਂ ਹੋਈ ਜਾਂਦੀਆਂ ਉੱਥੇ ਲਾਈਵ ਸਿੰਘਵਾਂ ਖਾਸ।
ਅੱਛਾ ਐ ਨੂੰ ਆਜੋ।
ਕੱਲ ਚਵਾਈਆਂ ਸਟਾਰਟ ਹੋ ਗਈਆਂ ਸੀਗੀਆਂ ਉਸ ਪਿੰਡ ਦੇ ਵਿੱਚ।
ਅੱਛਾ ਜੀ,
ਅੱਜ ਵੀ ਚਵਾਈ ਮਤਲਬ ਸ਼ਾਮ ਦੀ ਹੁਣ ਚੱਲੀ ਜਾਂਦੀ, ਸੁਬਾਹ ਦੀ ਹੋ ਗਈ ਸ਼ਾਮ ਦੀ।
ਅੱਛਾ ਲੈ ਵਿੱਚ ਬਾਈ ਸਿੰਘਵਾ ਖਾਸ ਤੁਸੀਂ ਜਾ ਕੇ ਆਏ ਵੀ ਚੱਲੀ ਜਾਂਦੀਆਂ ਨੇ।
ਹਾਂ ਹਾਂ ਬਾਈ ਚੱਲੀ ਜਾਂਦੀ। ਆਹ ਝੋਟੀ ਉਸੇ ਪਿੰਡ ਤੋਂ ਆਈ, ਇਹ ਚਵਾਈ ਚ ਲਾਉਣੀ ਸੀ ਉਹਨਾਂ ਨੇ।
ਠੀਕ ਆ, ਦੋ ਨੰਬਰ ਵਾਲੀ ਜਿਹੜੀ ਆਪਾਂ ਦਿਖਾਵਾਂਗੇ।
ਦੋ ਨੰਬਰ ਵਾਲੀ ਜਿਹੜੀ ਦਿਖਾਉਣੀ ਆ ਆਪਾਂ ਝੋਟੀ, ਇਹ ਚਵਾਈ ਚ ਲਾਉਣੀ ਸੀ ਉਹਨਾਂ ਨੇ, ਤੇ ਆਪਾਂ ਮਤਲਬ ਆਪਣਾ ਯਾਰ ਮਿੱਤਰ ਹੀ ਆ ਮੁੰਡਾ, ਉਹਦੇ ਕੋਲੋਂ ਲੈ ਕੇ ਆਏ ਵੀਰੇ।
ਅੱਛਾ ਜੀ, ਠੀਕ ਹੈ ਜੀ। ਅੱਛਾ ਜਿਹੜੀ ਆਪਾਂ ਬਾਈ ਆ ਮੀਣੀ ਦਿਖਾਈ ਹੈ, ਇਹ ਮੂੰਹੋਂ ਛੇ ਦੰਦ ਆ ਤੇ ਦੁੱਧ ਸਾਢੇ ਦਸ ਕਿਲੋ ਤਿਆਰ।
ਹਾਂਜੀ ਵੀਰੇ।
ਲੈ ਇਹਦਾ ਫਿਕਸ ਰੇਟ ਹੀ ਦੱਸਦੀ, ਜਿਵੇਂ ਦਰਸ਼ਕਾਂ ਨੂੰ ਨਾ ਹੈਰਾਨ ਕਰਨ ਵਾਲੀ ਗੱਲ ਹੀ ਦੱਸਦੀ ਵੀ ਜਿਵੇਂ ਹੈਰਾਨੀ ਵਾਲਾ ਰੇਟ ਹੀ।
ਇਹ ਵੀਰੇ ਆਪਾਂ ਬਹੱਤਰ ਹਜ਼ਾਰ ਦੇ ਵਿੱਚੋਂ ਨਾ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਬਹੱਤਰ ਹਜ਼ਾਰ ਚੋਂ।
ਅੱਛਾ ਲੈ ਸੱਜਣੋ ਬਹੱਤਰ ਹਜ਼ਾਰ ਦੇ ਵਿੱਚੋਂ ਵੀ ਨਾ ਬਾਈ ਕਹਿੰਦਾ ਮਾਨ ਤਾਨ ਆਪਾਂ ਤੁਹਾਡਾ ਕਰ ਦਾਂਗੇ। ਉਹ ਭਲੂਣ ਝੋਟੀ ਐ, ਬਣਨ ਵਾਲਾ ਧਨ ਅੱਗੇ। ਬਾਕੀ ਥਣ ਥਣੌਟ ਮੈਂ ਇੱਧਰ ਤੋਂ ਤੁਹਾਨੂੰ ਦਿਖਾ ਦੇਣਾ ਨੇੜੇ ਤੋਂ, ਦੇਖਣ ਵਾਲਾ ਥਣ ਥਣੌਟ ਲੱਗਿਆ, ਤੇ ਸਾਢੇ ਦਸ ਕਿੱਲੋ ਦੁੱਧ ਦੇ ਥੱਲੇ ਤਿਆਰ ਹੈ ਇਸ ਟਾਈਮ, ਬਹੱਤਰ ਦੇ ਵਿੱਚੋਂ ਮਾਨਤਾਨ ਹੋ ਜੂਗਾ।
ਹਾਂਜੀ ਵੀਰੇ, ਹੋਊਗਾ ਮਾਨ ਤਾਂ।
ਲੈ ਆ ਜਾਓ ਸੱਜਣੋ, ਹੁਣ ਨਾ ਤੁਹਾਨੂੰ ਆਪਾਂ ਨਗੀਨਾ ਦਿਖਾਉਣੇ ਆ, ਦੋ ਨੰਬਰ ਤੇ ਲੈ ਕੇ ਚੱਲਦੇ ਆ। ਤੇ ਬਾਕੀ ਚਮੜੀ ਦੇਖ ਸਕਦੇ ਹੋ ਕਿੰਨੀ ਬਰੀਕ ਆ ਝੋਟੀ ਦੀ। ਬਾਕੀ ਸੱਜਣੋ ਕਾਠ ਵਾਲਾ ਬਾਈ ਖੋਲ ਕੇ ਚਲਾ ਦੇ ਪਹਿਲਾਂ, ਬਾਕੀ ਡਿਟੇਲ ਆਪਾਂ ਇਹਦੀ ਫੇਰ ਪੁੱਛਦੇ ਹਾਂ। ਤੇ ਸੱਜਣੋ ਵੱਡੇ ਕੱਦ ਕਾਠ ਚ ਆ, ਸਿੰਗਾਂ 'ਚ ਬਿਲਕੁਲ ਕੁੰਡੀ ਹੈ, ਬਿਲਕੁਲ ਰਿੰਗ ਸਿੰਗ ਨੇ। ਐ ਨੂੰ ਚਲਾ ਦੀ ਬਾਈ। ਬਾਕੀ ਜਦੋਂ ਤੁਰੂਗੀ ਹਵਾਨੇ ਦੀ ਜੱਜਮੈਂਟ ਕਰ ਲਿਓ ਸੱਜਣੋ। ਇਹਦੇ ਥੱਲੇ ਦੁੱਧ ਬਾਈ ਚੰਗਾ ਦੱਸਦਾ ਤਿਆਰੀ ਦਾ। ਬਾ ਕਮਾ ਲਓ ਜੀ। ਉੱਚੇ ਲੰਬੇ ਕੱਦ ਕਾਠ ਚ ਆ ਸੱਜਣੋ, ਉਚਾਈ ਬਹੁਤ ਹੈ, ਲੰਬਾਈ ਬਹੁਤ ਹੈ ਝੋਟੀ ਦੀ। ਜਿਵੇਂ ਆਪਾਂ ਗੱਲ ਕਰ ਲੈਂਦੇ ਆ ਵੀ ਕੱਦ ਵਾਲਾ ਜਾਨਵਰ ਵੀ ਦੁੱਧ ਸੱਜਣੋਂ ਕੱਢ ਦਿੰਦਾ ਹੈ, ਕਿਉਂਕਿ ਆਪਾਂ ਤਾਂ ਇਹਦਾ ਤਿਆਰ ਦੁੱਧ ਹੈ, ਆਪਾਂ ਕਿਹੜਾ ਇਹਦੇ 'ਚ ਐਂ ਕਹਿਣਾ ਵੀਰ ਨੇ ਵੀ ਇੰਨਾ ਦੇ ਦੂਗੀ ਇੰਨਾ ਦੇ ਦੂਗੀ, ਕਿਉਂਕਿ ਦੋਨੇ ਜਾਨਵਰ ਨੇ ਜਿਹੜੇ ਇਹ ਤਿਆਰ ਦੁੱਧ ਵਾਲੇ ਨੇ। ਤੇ ਇੱਧਰ ਤੋਂ ਥਣ ਥੁਣ ਦੇਖ ਸਕਦੇ ਹੋ, ਆਪਸ ਦੇ ਵਿੱਚ ਗੈਪ ਦੇਖ ਸਕਦੇ ਹੋ ਸੱਜਣੋ ਥਣਾਂ ਦਾ ਕਿੰਨਾ, ਤੇ ਮੁੱਠੀ ਦੀ ਚਵਾਈ ਵਾਲਾ ਵਧੀਆ ਚੰਗਾ ਥਣ ਲੱਗਿਆ। ਲੈ ਡਿਟੇਲ ਇਹਦੀ ਆਪਾਂ ਪੁੱਛ ਲੈਂਦੇ ਆ ਵੀਰ ਤੋਂ। ਬਾਈ ਇਹਦਾ ਸੂਆ ਕਿਹੜਾ?
ਇਹਦਾ ਵੀਰੇ ਦੂਜਾ ਸੂਆ, ਛੇ ਦੰਦ ਆ ਮੂੰਹੋਂ, ਓਰੀਜਨਲ ਛੇ ਦੰਦ ਆ।
ਅੱਛਾ ਜੀ, ਓਰੀਜਨਲ ਛੇ ਦੰਦ ਦੂਜਾ ਸੂਆ, ਦੇਖਣ ਨੂੰ ਐ ਲੱਗਦਾ ਤੀਜੇ ਵਾਂਗੂ ਬਾਈ ਹਨਾ।
ਹਾਂਜੀ, ਦੂਜਾ ਸੂਆ ਵੀਰੇ। ਨਹੀਂ ਵੀਰੇ, ਜਮਾ ਦੂਜਾ ਸੂਆ ਜੀ।
ਹਾਂ, ਦੰਦਾਂ ਤੋਂ ਜਿਵੇਂ ਤੁਸੀਂ ਕਿਹਾ ਵੀ ਛੇ ਦੰਦ ਹੈ, ਛੇ ਦੰਦ ਓਰੀਜਨਲ।
ਹਾਂਜੀ ਹਾਂਜੀ।
ਆਪਾਂ ਜੇ ਕਿਸੇ ਸੱਜਣ ਨੇ ਆ ਕੇ ਚੈੱਕ ਚੈੱਕ ਕਰਨੇ ਨੇ, ਚੈੱਕ ਕਰਾ ਦਾਂਗੇ।
ਅਰੇ ਕੋਈ ਮਰਜ਼ੀ ਚੈੱਕ ਕਰੇ ਵੀਰੇ।
ਦੁੱਧ ਕਿੰਨਾ ਇਹ ਥੱਲੇ ਤਿਆਰ ਤੇ ਸੂਈ ਨੂੰ ਕਿੰਨੇ ਦਿਨ ਹੋ ਗਏ?
ਹਾਂਜੀ ਹਾਂਜੀ, ਕਰੋ। ਇਹਨੂੰ ਵੀਰੇ ਅੱਜ ਹੋ ਗਏ ਅਠਾਰਾਂ ਤੋਂ ਵੀਹ ਦਿਨ ਸੂਈ ਨੂੰ ਹੋ ਗਏ।
ਮੈਲਾ ਮਾਰ ਗਈ
ਮੈਲਾ ਮਾਰ ਗਈ, ਹਾਂ ਬਾ ਪਰਸੋਂ ਹੀ ਮਤਲਬ ਇਹਦਾ ਬੰਦ ਹੋਇਆ।
ਆ, ਮੈਲੇ ਤੋਂ ਸੱਜਣੋਂ ਲੱਗੀ ਹੋਈ ਐ, ਮੈਲਾ ਝਾੜ ਗਈ, ਹੁਣ ਮੈਲਾ ਨਹੀਂ ਝਾੜਦੀ।
ਹਾਂਜੀ।
ਤੇ ਹੁਣ ਤਾਂ ਫਿਰ ਦੁੱਧ ਤਿਆਰ ਹੋ ਗਿਆ ਹੋਊ ਜਿੰਨਾ ਕੁ ਹੋਣਾ ਹੋਊ।
ਦੁੱਧ ਵੀਰੇ ਇਹ ਵਧਾਊਗੀ, ਇੱਕ ਡੇਢ ਲੀਟਰ ਪੱਕਾ ਵਧਾਊਗੀ।
ਅੱਛਾ, ਕਿਲੋ ਡੇਢ ਕਿਲੋ ਵੱਧ ਸਕਦਾ, ਵੀ ਜ਼ਿਆਦਾ ਦੀ ਉਮੀਦ ਨਹੀਂ ਕਰ ਸਕਦੇ ਆਪਾਂ।
ਵਧੂਗਾ, ਪੱਕਾ ਵਧੂਗਾ, ਪੱਕਾ ਵਧੂਗਾ ਵੀਰੇ।
ਅੱਛਾ, ਕਿੰਨਾ ਤਿਆਰ ਆ ਬਾਈ ਹੁਣ?
ਵੀਰੇ ਹੁਣ ਇਹਦੇ ਕੋਲ ਸੋਲਾਂ ਕਿੱਲੋ ਦੁੱਧ ਤਿਆਰ ਹੈ।
ਸੋਲਾਂ ਕਿਲੋ ਤਿਆਰ ਹੈ।
ਕਿੱਲੋ ਆ, ਹਾਂ, ਕੰਡੇ ਵਾਲਾ ਕਿੱਲੋ ਤਿਆਰ ਆ।
ਅੱਛਾ, ਕਿਲੋਆਂ 'ਚ ਤਿਆਰ ਆ, ਵੀ ਆਪਾਂ ਲੀਟਰਾਂ ਦੇ ਵਿੱਚ ਤਾਂ ਵੱਧ ਜੂਗਾ ਹਨਾ।
ਲੀਟਰਾਂ ਦਾ ਫਿਰ ਇੱਕ ਪੁਆਇੰਟ ਛੇ ਕੁਛ ਵਧੂਗਾ, ਡੇਢ ਲੀਟਰ ਵਧੂਗਾ ਜੇ ਆਪਾਂ।
ਅੱਛਾ, ਵੀ ਕੁਛ ਨਾ ਕੁਛ ਵਧੂ ਲੀਟਰਾਂ ਦੇ ਲੀਟਰਾਂ ਦੇ ਵਿੱਚ ਤਾਂ ਵਧ ਹੀ ਜਾਊਗਾ।
ਹਾਂਜੀ, ਡੇਢ ਲੀਟਰ ਵੱਧ ਜਾਂਦਾ।
ਅੱਛਾ, ਬਾਕੀ ਦੋ ਟਾਈਮ ਚਾਰ ਟਾਈਮ ਆਪਾਂ ਦੋਹੇ ਝੋਟੀਆਂ ਚਬਾ ਦਾਂਗੇ ਜੇ ਕੋਈ ਸੱਜਣ ਚੋ ਕੇ ਲਿਜਾਣੀ ਚਾਹੇ।
ਹਾਂ ਵੀਰੇ, ਜਦੋਂ ਮਰਜ਼ੀ ਜਦੋਂ ਮਰਜ਼ੀ ਰਹਿਣ ਦਾ ਪ੍ਰਬੰਧ ਹੈ ਇੱਥੇ, ਰਹਿ ਕੇ ਦੋ ਦੋ ਡੰਗ, ਤਿੰਨ ਡੰਗ, ਚਾਰ ਡੰਗ, ਜਿੰਨਾ ਮਰਜ਼ੀ ਚੋ ਕੇ ਤਸੱਲੀ ਕਰਕੇ।
ਠੀਕ ਹੈ ਜੀ, ਆ ਤਸੱਲੀ ਕਰਾ ਕੇ ਤੋਰਾਂਗੇ ਆਪਾਂ। ਲੈ ਸੱਜਣੋ ਦੋ ਦੋ ਦਾ।
ਹਾਂ, ਬਾਕੀ ਤਸੱਲੀ ਜ਼ਰੂਰੀ ਹੈ, ਤਸੱਲੀ ਦਾ ਬੰਦਾ ਕਰਕੇ ਲੈ ਕੇ ਜਾਵੇ ਨਾ, ਰੁਪਈਏ ਲਾਉਣੇ ਅਗਲੇ ਨੇ।
ਹਾਂਜੀ, ਬਾਕੀ ਨਾ ਸੱਜਣੋ ਕੱਦ ਕਾਠ ਝੋਟੀ ਦਾ ਬਹੁਤ ਜ਼ਿਆਦਾ ਕੱਦ ਹੈ।
ਕੱਦ ਤਾਂ ਬਹੁਤ ਆ ਬਾਈ, ਸਾਢੇ ਪੰਜ।
ਐ ਮੰਨ ਲਓ ਸੱਜਣੋ ਨਾ, ਜਦੋਂ ਤੁਸੀਂ ਨੇੜੇ ਆ ਕੇ ਝੋਟੀ ਦੇਖੋਗੇ ਕੈਮਰੇ 'ਚ ਤੁਹਾਨੂੰ ਝੋਟੀ ਹੋਰ ਲੱਗੂਗੀ, ਜਦੋਂ ਲਵੋਂ ਆ ਕੇ ਦੇਖੋਗੇ ਉਦੋਂ ਗੱਲ ਦਾ ਪੂਰਾ ਅੰਤਰ ਪੈ ਜਾਂਦਾ, ਕਿਉਂਕਿ ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਨਾ ਇੱਕ ਆਈਡੀਆ ਮਿਲ ਜਾਂਦਾ ਹੁੰਦਾ ਜਾਨਵਰ ਦਾ। ਬਾਕੀ ਇਧਰੋਂ ਗੈਪ ਦੇਖ ਸਕਦੇ ਹੋ, ਇੱਕ ਥਣ ਦੇ ਉਹਲੇ ਦੂਜਾ ਥਣ ਨਜ਼ਰ ਨਹੀਂ ਆਉਂਦਾ, ਕਿਉਂਕਿ ਸਟੀਕ ਆਰਡਰ ਦੀ ਹੈ ਬਿਲਕੁਲ। ਸੋਲਾਂ ਪਲੱਸ ਬਾਈ ਕਹਿੰਦਾ ਦੁੱਧ ਇਹਦੇ ਥੱਲੇ ਤਿਆਰ ਆ ਇਸ ਟਾਈਮ। ਬੱਚਾ ਕੀ ਆ ਬਾਈ ਇਹਦੇ ਨਾਲ?
ਇਹਦੇ ਕੱਟੀ ਆ ਵੀਰੇ ਮਗਰ।
ਇਹਦੇ ਮਗਰ ਕੱਟੀ ਆ।
ਹਾਂਜੀ, ਉਹ ਕੱਟੀ ਦਿਖਾ ਦਿਓ ਆ ਕੱਟੀ।
ਆ ਸੱਜਣੋ ਇਹਦੇ ਮਗਰ ਕੱਟੀ ਖੜੇ, ਬਿਲਕੁਲ ਇਹਦੀ ਕਾਪੀ ਹੈ। ਇਹ ਵੀ ਚੰਗੇ ਕੱਦ ਕਾਠ ਵਾਲੀ ਬਣੂਗੀ, ਕਿਉਂਕਿ ਐ ਸਮਝ ਲਓ ਇੱਕ ਨਾਲ ਇੱਕ ਆਪਾਂ ਜੇ ਕਹਿ ਦਈਏ ਇੱਕ ਨਾਲ ਇੱਕ ਮੋਹਰਾ ਫਰੀ ਵਾਲਾ ਕੰਮ ਹੈ।
ਪਿੱਠ ਪੂੜਾ ਦੇਖੋ ਪੂਰਾ ਵਧੀਆ ਕੱਟੀ ਦਾ, ਐ ਐ ਮਾੜਾ ਨਹੀਂ ਗਾ, ਚੜਾਈ ਕਰੂਗਾ।
ਕੱਟੀ ਚੰਗੀ ਹੈ ਸੱਜਣੋ, ਜੈਡ ਬਲੈਕ ਜੈਡ ਬਲੈਕ ਹੈ, ਬਿਲਕੁਲ ਠੰਡੀ ਸੀਲ ਹੈ।
ਹਾਂ,
ਤੇ ਮੰਨ ਲਓ ਵੀ ਚਾਰ ਕੁ ਵਾਲ ਪੂੰਛ ਦੇ ਵਿੱਚ ਵਾਈਟ ਜ਼ਰੂਰ ਨੇ ਇਹਦੇ। ਲੈ ਬਾਈ ਛੱਡ ਲੈ ਬੱਚਾ, ਫਿਰ ਆਪਾਂ ਚੋਕ ਹੀ ਦਿਖਾ ਦਾਂਗੇ।
ਹਾਂਜੀ, ਲਿਆ ਬਾਲਟੀ ਲਿਆ,
ਲੈ ਸੱਜਣੋ ਨਾ ਇਹ ਆਪਾਂ ਸੋਲਾਂ ਕਿੱਲੋ ਵਾਲੀ ਚੋ ਕੇ ਦਿਖਾ ਦਾਂਗੇ, ਕਿਉਂਕਿ ਡੰਗ ਤੋਂ ਡੰਗ, ਟਾਈਮ ਤੋਂ ਟਾਈਮ, ਤੁਸੀਂ ਬਾਈ ਕੋਲ ਆ ਕੇ ਦੋ ਟਾਈਮ ਚਾਰ ਟਾਈਮ ਤਸੱਲੀ ਜ਼ਰੂਰ ਕਰ ਲਿਓ, ਆ ਕੇ ਚੋ ਕੇ ਦੇਖ ਲਿਓ। ਇਹ ਮੈਂ ਤੁਹਾਨੂੰ ਇੱਕ ਰੈਫਰੈਂਸ ਦੇ ਤੌਰ ਤੇ ਚਵਾ ਦੇਣਾ, ਤੇ ਚਵਾਈ ਤੋਂ ਬਾਅਦ ਆਪਾਂ ਇਹਦਾ ਰੇਟ ਚਵਾਈ ਤੋਂ ਬਾਅਦ ਹੀ ਕਰਾਵਾਂਗੇ ਵੀਰ ਤੋਂ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਵੀਡੀਓ ਨੂੰ ਸਕਿਪ ਕਰਕੇ ਨਾ ਜਾਇਓ, ਕਿਉਂਕਿ ਚੰਗੀ ਝੋਟੀ ਆ, ਕਾਠ ਵਾਲੀ ਆ, ਥੋੜੀ ਜਿਹੀ ਫਿੱਕੀ ਜ਼ਰੂਰ ਆ ਹਨਾ। ਜੇ ਸੱਜਣਾ ਇਹਦੀ ਸਾਂਭ ਹੁੰਦੀ ਝੋਟੀ ਦੀ ਤਾਂ ਗੱਲ ਹੋਰ ਹੋਣੀ ਸੀ।
ਆ ਜਾ
ਕਿਸੇ ਸੇਵ ਵਾਲੇ ਸੱਜਣ ਕੋਲੇ ਬਾਗੀ ਤਾਂ ਝੋਟੀ ਬਣ ਜੂ ਸੱਜਣੋ, ਅਗਲੇ ਸੂਏ ਦੁੱਗਣੇ ਰੁਪਈਆਂ ਦੀ ਝੋਟੀ ਬਣ ਜੂ ਜਿੰਨੇ ਦੀ ਤੁਸੀਂ ਅੱਜ ਇਹਨੂੰ ਖਰੀਦੋਗੇ।
ਪਸਮਾ ਕਰ ਲੈ, ਚੰਗਾ ਦੇ ਇਹਨੂੰ, ਚੰਗਾ ਦੇ, ਚੰਗਾ ਦੇ, ਲਾ ਲੈਣ ਦੇ।
ਤੇ ਬਾਕੀ ਰੀਜਨਲ ਛੇ ਦੰਦ ਐਡੇ ਉੱਚੇ ਕੱਦ ਕਾਠ ਦੇ ਵਿੱਚ ਜਾਨਵਰ ਮਿਲਣਾ ਵੀ ਮੁਸ਼ਕਲ ਹੈ, ਕਿਉਂਕਿ ਟਾਵੇਂ ਟਾਵੇਂ ਜਾਨਵਰ ਛੇ ਦੰਦ ਦੂਜੇ ਸੂਏ ਐਡੇ ਉੱਚੇ ਕੱਦ 'ਚ ਮਿਲਦੇ ਨੇ।
ਇਹਦੇ ਉੱਪਰ ਨਾ ਦੁੱਧ ਪਾ ਦੇ ਇਹਦੇ ਉੱਤੇ ਮੁੱਠੀ ਨਾਲ, ਸਿੱਖ ਲੈ ਕੰਮ ਐਂ ਕਰਕੇ ਉੱਤੇ ਪਾ ਦੇ ਇਹਦੇ।
ਤੇ ਬਾਕੀ ਹੁਣ ਸੱਜਣੋ ਦੁੱਧ ਦਾ ਆਪਣੇ ਅੱਗੇ ਆਈਡੀਆ ਆਈ ਜਾਊਗਾ ਜਦੋਂ ਹੁਣ ਇਹਨੂੰ ਆਪਾਂ ਚਵਾਈ ਕਰਤੀ ਸ਼ੁਰੂ। ਤੇ ਨੇੜਿਓਂ ਤੁਹਾਨੂੰ ਮੈਂ ਧਾਰ ਤੱਪਾ ਦਿਖਾ ਦੂੰਗਾ, ਪੋਲੀ ਟਾਈਟ ਦਾ ਸਾਰਾ ਪਤਾ ਲੱਗ ਜੂ। ਤੁਸੀਂ ਕੁਰਸੀ ਤੇ ਆ ਕੇ ਬਹਿ ਕੇ ਦੋ ਡੰਗ ਦੁੱਧ ਜ਼ਰੂਰ ਚਵਾ ਕੇ ਲੈ ਜਿਓ,
ਨਾ ਹਲੇ ਆ ਜਾਂਦਾ ਚੰਗੀ ਤਰ੍ਹਾਂ ਮਾਰ ਕੇ, ਡਰਦਾ ਕਾਹਤੋਂ?
ਕਿਉਂਕਿ ਕੀ ਚੱਕਰ ਹੁੰਦਾ ਸੱਜਣੋ ਨਾ, ਬਾਅਦ ਚੋਂ ਕਈ ਵਾਰ ਤੁਸੀਂ ਕਹਿਣ ਲੱਗ ਜਾਓ ਵੀ ਇਹ ਥੱਲੇ ਦੁੱਧ ਘੱਟ ਹੈ, ਇਹ ਦੁੱਧ ਪੂਰਾ ਨਹੀਂ ਕਰਦੀ। ਇਸੇ ਕਰਕੇ ਆਪਾਂ ਵੀਡੀਓ 'ਚ ਤੁਹਾਨੂੰ ਬਾਰ-ਬਾਰ ਕਹਿੰਦੇ ਹੁੰਦੇ ਆ ਵੀ ਦੋ ਡੰਗ ਚਾਰ ਡੰਗ ਤੁਸੀਂ ਨੇੜੇ ਆ ਕੇ ਤਸੱਲੀ ਕਰਕੇ ਆਪਦਾ ਚਵਾਈ ਕਰਕੇ ਜਾਨਵਰ ਲੈ ਜਿਓ, ਕਿਉਂਕਿ ਉਸ ਤੋਂ ਬਾਅਦ ਬਾਈ ਫਿਰ ਮਾਲਕ ਦੀ ਜ਼ਿੰਮੇਵਾਰੀ ਵੀ ਨਹੀਂ ਰਹਿੰਦੀ ਹੈ ਨਾ, ਜੇ ਦੋ ਟਾਈਮ ਚਾਰ ਟਾਈਮ ਬੰਦਾ
ਹਾਂਜੀ ਬਾਈ, ਦੋ ਟਾਈਮ ਤਾਂ ਜ਼ਰੂਰੀ ਹੈ ਨਾ, ਦੋ ਟਾਈਮ ਤਾਂ ਜ਼ਰੂਰੀ ਹੈ।
ਆ ਦੋ ਟਾਈਮ ਚਾਰ ਟਾਈਮ ਬੰਦੇ ਤਸੱਲੀ ਦਾ ਹੱਕ ਹੈ ਨਾ।
ਹਾਂਜੀ ਹਾਂਜੀ, ਕਿਉਂਕਿ ਦੋ ਟਾਈਮ ਤੋਂ ਬਿਨਾਂ ਤਾਂ ਬਾਈ ਤਸੱਲੀ ਹੁੰਦੀ ਨਹੀਂ।
ਹਾਂ, ਟਾਈਮ ਟੂ ਟਾਈਮ ਦੋ ਟਾਈਮ 'ਚ ਹੀ ਪਤਾ ਲੱਗ ਜਾਂਦਾ ਜਾਨਵਰ ਦੁੱਧ ਕਿੰਨਾ ਕੁ ਕੱਢਦਾ ਟਾਈਮ ਟੂ ਟਾਈਮ।
ਹਾਂਜੀ ਹਾਂਜੀ, ਦੋ ਟਾਈਮ 'ਚ ਬਿਲਕੁਲ ਆ ਗਈ ਬਾਈ, ਦੇਖੋ ਇੰਨੇ ਟਾਈਮ 'ਚ ਆ ਗਈ, ਦੇਖੋ ਕਿੰਨੀ ਜਲਦੀ।
ਲੈ ਸੱਜਣੋ ਟਾਈਮ ਹੀ ਕੁਛ ਨਹੀਂ ਲੱਗਿਆ, ਝੋਟੀ ਨੂੰ ਆ ਗਈ। ਲੈ ਇੱਕ ਵਾਰੀ ਨਾ ਤੋੜ ਕੇ ਦਿਖਾ ਦੀ ਕੇਰਾਂ ਹੋਰ। ਆ ਥਣ ਧੋ ਦੇ ਬਾਈ, ਥਣ ਧੋ ਦੇ।
ਹਾਂ
ਥਣ ਬੜਾ ਸੋਹਣਾ ਕੱਢਿਆ ਝੋਟੀ ਨੇ। ਤੇ ਬਾਕੀ ਆਪਸ ਦੇ ਵਿੱਚ ਸੱਜਣੋ ਗੈਪ ਵੀ ਬਹੁਤ ਆ ਥਣਾਂ ਦਾ।
ਹਾਂਜੀ ਬਾਈ,
ਬਸ ਬਈ ਲੈ ਹੁਣ ਇੱਕ ਵਾਰੀ ਥਣ ਥਣੌੜ ਦੇਖ ਲਓ ਨੇੜੇ ਤੋਂ ਫੇਰ, ਤੇ ਆਪ ਚ ਸੱਜਣੋ ਗੈਪ ਦੇਖ ਸਕਦੇ ਹੋ ਥਣਾਂ ਦਾ ਕਿੰਨੇ ਨਿਖੜਵੇਂ ਲੱਗੇ ਨੇ ਆਪਸ ਚ। ਜਦੋਂ ਬਾਈ ਬਾਕੀ ਤੋਰੂਗਾ ਉਦੋਂ ਤਸੱਲੀ ਹੋਰ ਵੀ ਹੋ ਜਾਊਗੀ ਤੁਹਾਨੂੰ, ਕਿਉਂਕਿ ਜਾਨਵਰ ਜਦੋਂ ਆ ਜਾਂਦਾ ਨਿਖਰ ਜਾਂਦਾ, ਗੱਲਬਾਤ ਹੀ ਹੋਰ ਹੋ ਜਾਂਦੀ ਹੈ ਜਾਨਵਰ ਦੀ ਥੱਲਿਓਂ। ਤੇ ਇਧਰੋਂ ਬੈਕ ਤੋਂ ਦਿਖਾ ਦੇਣਾ ਥਣ ਕਿੰਨੀ ਕਿੰਨੀ ਦੂਰੀ ਤੇ ਲੱਗੇ ਨੇ ਆਪਸ ਚ।
ਆ ਜਾ,
ਐ ਨੂੰ ਚਲਾ ਦਿੰਦੇ
ਸਿੱਧੀ ਚਲਾ ਰਹੀ ਹੈ।
ਹਾਂ, ਇਹ ਸਿੱਧੀ ਲੈ ਚਲਾ। ਬਾਕੀ ਸੱਜਣੋ ਬਰੀਕ ਚਮੜੇ ਦੀ ਹੈ, ਬਿਲਕੁਲ ਬਰੀਕੀਆਂ ਬਹੁਤ ਨੇ ਝੋਟੀ 'ਚ, ਦੁੱਧ ਵਾਲਾ ਜਾਨਵਰ ਹੈ।
ਕਹਿੰਦੀ ਜਕੀ ਜੁਗੀ ਨਾ।
ਜੈਕਣ ਵਾਲੀ ਕੀ ਗੱਲ ਹੈ, ਤਾਂ ਬਾਈ ਨੇ ਧਾਰ ਚੋਣੀ ਹੁਣ ਚੋਦੂਗਾ ਮਿੰਟਾਂ 'ਚ। ਲੈ ਸੱਜਣੋ ਥਣ ਤਾਂ ਝੋਟੀ ਨੇ ਜਮਾ ਐਨ ਇੱਕ ਨੰਬਰ ਕੱਢਿਆ। ਲੈ ਬਈ ਘਰ ਦੇ ਚਵਾਈ ਸ਼ੁਰੂ, ਬਾਲਟੀ ਖਾਲੀ ਦਿਖਾ ਦੇ ਇੱਕ ਵਾਰੀ। ਲੈ ਸੱਜਣੋ ਬਾਲਟੀ ਚੈੱਕ ਕਰਾਤੀ, ਹੁਣ ਬਾਈ ਚੋਣੀ ਕਰੂਗਾ ਸਟਾਰਟ। ਧਾਰ ਦੇ ਦੀ ਝੋਟੀ ਨੂੰ, ਧਾਰ ਦੇ ਦੀ।
ਹਾਂ, ਕਰ ਦੇ ਸ਼ੁਰੂ।
ਮੁੰਡਾ ਨਵਾਂ ਹਲੇ ਇਹ।
ਨਾ ਮੂਰਲੇ ਮਗਰਲੇ ਅੱਡੋ ਅੱਡ ਚੋ ਬਾਈ।
ਨਾ ਨਾ, ਇੱਕ ਮੋਹਰਲਾ ਕਮਾ ਲਿਆ।
ਨਾ ਮਗਰਲੇ ਦੋਨੇ, ਮੂਰਲੇ ਦੋਨੇ। ਹਾਂ, ਪਹਿਲਾਂ ਮੂਰਲੇ ਚੋਰਨਾ ਤੁਸੀਂ
ਹਾਂ, ਪਹਿਲਾਂ ਮੂਹਰਲੇ ਚੋਦੇ
ਕਿ ਚੋਈ ਨਹੀਂ ਕਦੇ ਐ?
ਨਾ ਨਾ, ਇੱਕ ਮੋਹਰਲਾ ਕਮਾ ਲਿਆ ਯਾਰ।
ਚੋਈ ਨਹੀਂ ਇਹਨੇ।
ਅੱਛਾ, ਕਾਟੀ ਲੋਟ ਨਾ ਚੋਇਆ ਕਰੋ ਬਾਈ।
ਠੀਕ ਹੈ ਜੀ।
ਲੈ ਸੱਜਣੋ, ਧਾਰ ਧੂਰ ਦੇਖ ਸਕਦੇ ਹੋ, ਐਨ ਮੋਟੀ ਪੈਂਦੀ ਆ ਪੂਰੀ। ਲੈ ਦੋ ਦੋ ਧਾਰਾਂ ਮਗਰ ਲਿਆ ਚ ਮਾਰਦੇ, ਫਿਰ ਚੋਰੀ ਮੂਰਲੇ, ਫਿਰ ਮੈਂ ਮਗਰ ਨੂੰ ਹੋ ਕੇ ਖੜ ਜੂੰਗਾ। ਲੈ ਸੱਜਣੋ, ਤਸੱਲੀ ਤੁਹਾਡੀ ਕਰਾਤੀ, ਕੋਈ ਭੂਰ ਛਿੱਟਾ ਨਹੀਂ ਹੈਗਾ, ਕੋਈ ਟਾਈਟ ਤਾਂ ਨਹੀਂ ਧਾਰ ਵਾਲੀ ਹੈ?
ਨਾ ਵੀਰੇ, ਪੋਲੀ ਧਾਰ ਤਾਂ ਬੜੀ ਪੋਲੀ ਆ।
ਪੂਰੀ ਬੋਲੀ ਹੈ। ਚੋਰੂ ਜਵਾਕ ਚੋ ਦੇ ਮੂਰਲੇ ਥਣ ਜਿਹੇ ਹੁਣ।
ਚਲੋ ਜੀ। ਮੈਂ ਕਦੇ ਚੋਈਆਂ ਵੀ ਹੈ ਨਹੀਂ ਗੱਲ।
ਅੱਛਾ,
ਇਹਦਾ ਨਵਾਂ ਹੀ ਆ ਮੁੰਡਾ, ਚੋਈ ਨਹੀਂ ਇਹਨੇ ਕਦੇ।
ਲੈ ਸੱਜਣੋ, ਚਵਾਈ ਤਾਂ ਤੁਹਾਨੂੰ ਝੋਟੀ ਦੀ ਆਪ ਹੀ ਦੱਸ ਰਹੀ ਹੈ, ਧਾਰ ਕਿੱਡੀ ਮੋਟੀ ਪੈਂਦੀ ਹੈ। ਬਾਕੀ ਹੁਣ ਆਪਾਂ ਤੁਹਾਨੂੰ ਲੀਟਰ ਵੀ ਮਰਵਾ ਦਾਂਗੇ ਤੇ ਰੇਟ ਵੀ ਬਾਈ ਤੋਂ ਕਰਵਾ ਦਾਂਗੇ। ਤੇ ਇੱਕ ਨੰਬਰ ਵਾਲੀ ਝੋਟੀ ਹੈ ਜਿਹੜੀ, ਉਹਦੇ ਵੀ ਆਪਾਂ ਬੱਚਾ ਲਾ ਕੇ ਧਾਰਾਂ ਮਰਵਾ ਦਾਂਗੇ, ਕਿਉਂਕਿ ਉਹ ਚਵਾਈ ਦਾ ਤਾਂ ਫਿਰ ਵੀਡੀਓ ਲੰਬੀ ਹੋ ਜੂ ਜਾਵੇ। ਬਾਕੀ ਇੱਕ ਟਾਈਮ ਤੁਸੀਂ ਨਾ ਦੋਹਾਂ ਚੋਂ ਜੇ ਜੋੜਾ ਵੀ ਕਿਸੇ ਸੱਜਣ ਨੇ ਲੈਣਾ ਜਾਂ ਕੱਲੀ ਕੱਲੀ ਵੀ ਲੈਣੀ ਹੈ ਨਾ, ਇੱਕ ਟਾਈਮ ਤਾਂ ਹੁਣ ਚਾਹੇ ਬਾਈ ਤੋਂ ਤੁਸੀਂ ਵੀਡੀਓ ਕਾਲ ਤੇ ਚਵਾ ਲਿਓ, ਇੱਕ ਟਾਈਮ ਤੁਸੀਂ ਆਪ ਆ ਕੇ ਚੋ ਲਿਓ, ਕਿਉਂਕਿ ਥਣ ਥਣੌਟ ਦੀ ਉਦੋਂ ਪਾਸ ਕਰੀ ਜਾਂਦੀ ਹੈ ਇੱਕ ਟਾਈਮ ਆ ਕੇ।
ਇਹ ਵੀਰੇ ਵੀਡੀਓ ਕਾਲ ਤੇ ਨਾ ਮੈਂ ਬਠਿੰਡੇ ਰਹਿਣਾ, ਫਿਰ ਮੈਨੂੰ ਆਉਣਾ ਔਖਾ ਹੋ ਜਾਊਗਾ।
ਅੱਛਾ ਅੱਛਾ, ਵੀਡੀਓ ਕਾਲ ਤੇ ਆਉਣਾ ਔਖਾ ਹੈ।
ਹਾਂ, ਆਪ ਜੇ ਖੁਦ ਆ ਕੇ ਬੰਦਾ ਚੋਲੇ ਤਾਂ ਬਾਹਲੀ ਵਧੀਆ ਗੱਲ ਹੈ ਨਾ, ਫਿਰ ਜਮਾ ਤਸੱਲੀ ਹੋ ਜਾਂਦੀ ਹੈ।
ਠੀਕ ਹੈ ਜੀ ਗੱਲ। ਬਾਈ ਕਹਿੰਦਾ ਨਾ ਖੁਦ ਆ ਕੇ ਚੋ ਲਿਓ ਦੋ ਡੰਗ, ਕਹਿੰਦਾ ਮੈਨੂੰ ਥੋੜਾ ਜਿਹਾ ਬਠਿੰਡੇ ਜਾਣ ਕਰਕੇ ਜੌਬ ਤੇ ਥੋੜੀ ਪ੍ਰੋਬਲਮ ਆ ਜਾਂਦੀ ਆ। ਬਾਕੀ ਸੱਜਣੋ ਗੱਲ ਵੀ ਬਾਈ ਦੀ ਠੀਕ ਆ ਵੀ ਦੋ ਟਾਈਮ ਤੁਸੀਂ ਆਪ ਹੀ ਤਸੱਲੀ ਕਰਿਓ ਆ ਕੇ, ਆਪਦੇ ਹੱਥਾਂ ਨਾਲ ਚੋਂਗੇ ਜਦੋਂ, ਫਿਰ ਦੁੱਗਣਾ ਫਰਕ ਪੈਂਦਾ ਗੱਲ ਦਾ, ਤਸੱਲੀ ਹੋ ਜਾਂਦੀ ਆ ਬੰਦੇ
ਬਹੁਤ ਫਰਕ ਪੈਂਦਾ ਵੀਰੇ, ਬਾਹਲੀ ਤਸੱਲੀ ਹੋ ਜਾਂਦੀ ਹੈ।
ਦੀ। ਧਾਰ ਤਾਂ ਸੱਜਣੋ ਪੂਰੀ ਮੋਟੀ ਪੈਂਦੀ ਹੈ, ਕਰ ਤੁਹਾਨੂੰ ਨੇੜੇ ਲਾ ਕੇ ਫਿਰ,
ਧਾਰ ਤਾਂ ਬਹੁਤ ਵਧੀਆ ਬਾਈ ਜੀ।
ਕਿਉਂਕਿ ਸੱਜਣੋ ਵਪਾਰੀ ਬੰਦਾ ਜਿਹੜਾ ਉਹ ਕਦੇ ਵੀ ਥੱਲਿਓਂ ਜਿਹੜੀ ਝੋਟੀ ਪਾਸ ਨਹੀਂ ਹੈਗੀ ਉਹਨੂੰ ਖਰੀਦਦਾ ਹੀ ਨਹੀਂ ਬਾਈ, ਹਨਾ।
ਨਹੀਂ ਬਾਈ, ਰੁਪਈਏ ਲੱਗਦੇ ਆ, ਤੁਹਾਨੂੰ ਪਤਾ ਹੀ ਯਾਰ।
ਆ ਫਿਰ ਅੜਨ ਵਾਲਾ ਕੰਮ ਹੁੰਦਾ ਜਾਨਵਰ, ਹਨਾ।
ਬਾਲਟੀ ਕਰ ਲੈਂਦੇ ਜਿਹੜੇ ਡਰਨਾ
ਲਵੇ ਹੋ ਜਾ, ਕੁਛ ਨਹੀਂ ਹੁੰਦਾ ਤਾਂ ਬੱਚੇ ਕਰਕੇ ਆਪਣੇ ਕਰਕੇ ਮਾੜਾ ਜਿਹਾ ਕਰਦੀ
ਡਰਨਾ ਡਰਨਾ ਕੁਛ ਨਹੀਂ ਹੁੰਦਾ, ਕੁਛ ਨਹੀਂ ਕਰਨੀ, ਨਹੀਂ ਕਰਦੀ ਨਹੀਂ। ਇਹਦਾ ਖੜਨ ਦਾ ਸਟਾਈਲ ਵੀ ਦੇਖ ਲਓ ਨਾ, ਕਿੰਨਾ ਵਧੀਆ ਸਟਾਈਲ ਆ।
ਨਾ। ਝੋਟੀ ਚੰਗੀ ਆ ਸਿੰਘਾ ਤੇਰੀ, ਕੱਦ ਕਾਠ ਬਹੁਤ ਆ ਝੋਟੀ ਦਾ। ਥੋੜੀ ਜਿਹੀ ਸਾਂਭ ਜੇ ਹੋਰ ਹੁੰਦੀ, ਝੋਟੀ ਭਰੀ ਹੋਈ ਹੁੰਦੀ ਤਾਂ ਗੱਲ ਹੋਰ ਹੋਣੀ ਸੀ। ਤੇ ਬਾਕੀ ਜਿਹੜੇ ਸੱਜਣ ਕੋਲੇ ਜਾਊਗੀ ਸੇਵਾ ਨਾਲ ਅਗਲੇ ਸੂਏ ਡਬਲ ਰੁਪਈਆਂ ਦੀ ਬਣਨ ਵਾਲੀ ਆਈਟਮ ਹੈ। ਡਰਨਾ ਡਰਨਾ ਚੋਰੀ।
ਪਰਲੇ ਦੇ ਦੁੱਧ ਕਿਵੇਂ ਛੱਡਤਾ?
ਉਹ ਆ ਸਾਰੇ ਪਤਾ ਕਰਨਾ ਰਾਤ ਦਾ ਫਰਕ ਹੈ, ਚੋਈਆਂ ਬਹੁਤ ਘੱਟ ਨੇ ਮੈਂ ਯਾਰ।
ਹੱਥ ਦਾ ਫਰਕ ਪੈਂਦਾ। ਅੱਛਾ ਲੈ ਸੱਜਣੋ, ਤਾਂ ਧਾਰ ਦਾ ਇਹਦੇ ਚ ਬਾਈ ਕਹਿੰਦਾ ਇੱਕ ਵੀ ਧਾਰ ਦਾ ਫਰਕ ਨਹੀਂ, ਪਰ ਕਈ ਵਾਰੀ ਜਿਹੜਾ ਸੱਜਣ ਘੱਟ ਚੋਂਦਾ ਥੋੜਾ ਜਿਹਾ ਖੱਬੇ ਹੱਥ ਨਾਲ ਨਾ, ਉਹ ਤੋਂ ਦਾਬ ਘੱਟ ਪੈਂਦੀ ਆ ਥਣ ਤੇ, ਉਹਦੇ ਕਰਕੇ ਮਾੜੀਆਂ ਮੋਟੀਆਂ ਧਾਰਾਂ ਰਹਿ ਜਾਣਗੀਆਂ।
ਚੋਈਆਂ ਨਹੀਂ ਇਹਨੇ, ਇਹ ਤਾਂ ਪਹਿਲੀ ਵਾਰ ਹੀ ਬੈਠਾ।
ਕਦੇ ਕਦੀ ਚੋਂਦਾ ਯਾਰ
ਉਦਾਂ ਤਾਂ ਨਹੀਂ ਬਾਈ ਦੁੱਧ ਵੱਧ ਘੱਟ ਕਿਸੇ ਥਣ 'ਚ, ਜਮਾ ਪ੍ਰੋਪਰ ਹੈ ਨਾ, ਕਿਸੇ ਸੱਜਣ ਦੀ ਭਕਾਈ ਵਾਲੀ ਗੱਲ ਨਾ ਹੋਵੇ ਵੀਡੀਓ।
ਨਾ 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 ਬਾਈ, ਜਮਾ ਜਮਾ ਸਹੀ ਹੈ। ਮੈਂ ਕਹਿੰਦਾ ਜਮਾ ਨਾ ਨਾ ਜਮਾ ਹੀ ਨਹੀਂ ਬਾਈ, ਮੈਂ ਹੁੰਦੇ ਨਹੀਂ ਇਦਾਂ ਦੀ ਗੱਲਬਾਤ।
ਉਹ ਹੱਥ ਕਰਕੇ ਸੱਜਣੋਂ ਥੋੜਾ ਜਿਹਾ ਫਰਕ ਪੈ ਜਾਂਦਾ ਹੈ।
ਇਹ 'ਚ ਵੀ ਦੇਖੀ ਹੀ ਹੋਊਗਾ ਆ ਮੋਰਲੇ ਵੇਲੇ ਵੀ ਇਹਦਾ ਪਹਿਲਾਂ ਖਾਲੀ ਪੂਰਾ ਰਹਿ ਜੂਗਾ, ਬਾਅਦ ਦਾ ਫਰਕ ਹੈ।
ਹਾਂ ਅੱਛਾ, ਫਿਰ ਪਹਿਲਾਂ ਖਾਲੀ ਕਿਉਂ ਹੋਣ ਦਿੰਦਾ? ਹੱਥ ਦੱਬ ਰੱਖ ਮਾੜੇ, ਪਰਲੇ ਨਾਲ ਦਾਬ ਘੱਟ ਦਿੰਦਾ ਹਨਾ ਪਰਲੇ ਹੈ।
ਹਾਂ, ਦਾਬ ਘੱਟ ਹੋਣਾ, ਦੁੱਧ ਦਾ ਹੀ ਫਰਕ ਪਾਊ ਲੀਟਰ ਦਾ, ਇਹ ਲੀਟਰ ਦਾ ਫਰਕ ਪਾਊ ਦੁੱਧ, ਇਹ ਪੱਕਾ ਪਾਊ।
ਅੱਛਾ ਲੱਗ ਜੂ ਪਤਾ ਕਿੰਨਾ ਕੁ ਕਰਦਾ ਹੈ।
ਹੂੰ ਆਰਾਮਦਾਰੀ ਨਾਲ ਚੋ, ਡਰਨਾ ਡਰਨਾ ਕੁਛ ਨਹੀਂ ਹੁੰਦਾ।
ਕੁਛ ਨਹੀਂ ਕਹਿੰਦੀ ਐ ਟਕਿਆਈ ਨਾਲ ਸਾਰਾ ਦੁੱਧ ਕੱਢ ਦੇ ਚੋ ਦੇ।
ਲੱਤ ਲੁੱਤ ਨਹੀਂ ਮਾਰਦੀ ਇਹ। ਮੱਖੀਆਂ ਜ਼ਿਆਦੇ ਬੈਠੀਆਂ ਨੇ,
ਹੂੰ ਪੱਖਾ ਕਰ ਦੇ ਤੇਜ਼ ਮਾੜਾ ਜਿਹਾ, ਕੋਈ ਨਹੀਂ।
ਪੱਖਾ ਬਸ ਫੁੱਲ ਹੀ ਆ ਜਮਾਂ।
ਅੱਛਾ
ਮੱਖੀਆਂ ਨਾ ਉਹ ਥੱਲੇ ਬੈਠੀਆਂ।
ਕੋਈ ਨਹੀਂ ਕੋਈ
ਕੋਈ ਨੀ ਕੋਈ ਨੀ, ਡਰਨਾ ਡਰਨਾ ਚੋਈ ਚੱਲ। ਚੱਡਾ ਚੁੱਡਾ ਤਾਂ ਜਮਾ ਝਾੜ ਜਾਂਦੀ ਹੈ ਇਹ।
ਨੀ। ਲੇਵਾ ਜਾਂ ਦੇਖਣ ਨੂੰ ਮੈਨੂੰ ਟੈਟ ਜੀ ਲੇਵੇ ਦੀ ਲੱਗੀ ਥੋੜੀ ਜਿਹੀ, ਬੰਦ ਜੀ ਲੇਵੇ ਦੀ, ਦੁੱਧ ਪਤਾ ਨਹੀਂ ਕਿੱਥੋਂ ਕੱਢੀ ਜਾਂਦੀ ਐ ਇਹਨਾਂ।
ਬੰਦ ਲੇਵੇ ਦੀ ਫਿਰ ਬੰਦ ਤਾਂ ਫਿਰ ਕੱਢ ਵੀ ਹੁੰਦੀ ਹੈ।
ਬੰਦ ਲੇਵੇ ਦਾ ਜਾਨਵਰ ਦੁੱਧ ਸੱਜਣੋਂ ਕੱਢਦਾ ਹੁੰਦਾ ਅਕਸਰ, ਜਿਹੜਾ ਬੰਦ ਜੀ ਲੇਵੇ ਦਾ ਜਾਨਵਰ ਹੁੰਦਾ ਨਾ, ਦੁੱਧ ਪਤਾ ਹੀ ਨਹੀਂ ਲੱਗਦਾ ਕਿੱਧਰੋਂ ਕੱਢੀ ਜਾਂਦੀ ਆ, ਕਰਮਾਂ ਵਾਲੀ ਬਾਲਟੀ ਜਾਂਦੀ ਆ ਤਾਂ ਚੱਕਦੀ। ਬਾਕੀ ਦੋ ਟਾਈਮ ਚਾਰ ਟਾਈਮ ਬਾਰ-ਬਾਰ ਮੈਂ ਹਰੇਕ ਵੀਡੀਓ ਦੇ ਵਿੱਚ ਇਹੀ ਕਹਿਣਾ ਹੁੰਦਾ ਵੀ ਦੋ ਟਾਈਮ ਤਾਂ ਜ਼ਰੂਰ ਟਾਈਮ ਟੂ ਟਾਈਮ ਤੁਸੀਂ ਨਾ ਸੱਜਣੋਂ ਚੋ ਕੇ ਜਾਨਵਰ ਖਰੀਦਿਆ ਕਰੋ, ਕਿਉਂਕਿ ਮਾਂਗ ਤੁਸੀਂ ਰੁਪਈਏ ਲਾਉਣੇ ਹੁੰਦੇ ਨੇ, ਕਿਉਂਕਿ ਵਪਾਰੀ ਨੇ ਕੋਈ ਫਟਿਆ ਹੋਇਆ ਨੋਟ ਨਹੀਂ ਲੈਣਾ ਹੁੰਦਾ ਉੱਥੋਂ, ਨਵੇਂ ਨੋਟ ਲੈਣੇ ਹੁੰਦੇ ਨੇ ਗਿਣ ਕੇ।
ਚਲੋ ਚਲੋ ਚਲੋ, ਡਰਨਾ ਡਰਨਾ
ਤਾਂ ਫਿਰ ਤੁਸੀਂ ਵੀ ਟਾਈਮ ਤੋਂ ਟਾਈਮ ਦੋ ਟਾਈਮ ਘੱਟੋ ਘੱਟ ਦੋ ਟਾਈਮ ਟਾਈਮ ਟੂ ਟਾਈਮ ਜ਼ਰੂਰ ਚੋ ਕੇ ਮੱਝ ਲੈ ਕੇ ਆਇਆ ਕਰੋ, ਕਿਉਂਕਿ ਪਿੱਛੋਂ ਫਿਰ ਹੈਰਾਨਗੀ ਦੀ ਗੱਲ ਹੋਏ ਨੇ ਸੱਜਣੋ, ਚਾਰ ਬੰਦੇ ਸੋਨੂੰ ਮਾੜਾ ਕਹਿੰਦੇ ਨੇ, ਚਾਰ ਵੇਚਣ ਵਾਲੇ ਨੂੰ ਕਹਿਣਗੇ, ਫਿਰ ਚਾਰ ਖਰੀਦਣ ਵਾਲੇ ਨੂੰ ਕਹਿਣਗੇ, ਹਨਾ ਬਾਈ?
ਪੈਂਦਾ ਫਰਕ
ਹਾਂ, ਆਪਦੇ ਪਹਿਲੀ ਪੂਰੀ ਤਸੱਲੀ ਕਰ ਲਓ ਜਾਨਵਰ ਲੈਣ ਤੋਂ ਦੋ ਟਾਈਮ ਚਾਰ ਟਾਈਮ ਜਾ ਕੇ। ਪਰ ਜਿਹੜਾ ਬੰਦਾ ਦੋ ਟਾਈਮ ਚਬਾਉਂਦਾ ਨਹੀਂ, ਮੇਰੇ ਹਿਸਾਬ ਨਾਲ ਕਈ ਬੰਦੇ ਗੁੱਸਾ ਵੀ ਕਰਨਗੇ, ਫਿਰ ਖੋਟ ਵੀ ਹੋਊ ਗੱਲ ਦਾ ਕੋਈ।
ਨਹੀਂ, ਚਵਾ ਦੇ ਵਿੱਚ ਆਉਣ ਨਾਲ ਕੀ ਹਰਜ ਆ?
ਹਾਂ, ਜਦੋਂ ਆਪਣਾ ਜਾਨਵਰ ਸਹੀ ਹੈ
ਵੱਧ ਤੋਂ ਵੱਧ ਅੱਧੇ ਲੀਟਰ ਦਾ ਫਰਕ ਪਊਗਾ, ਬਾਹਲਾ ਨਹੀਂ ਪੈਂਦਾਗਾ ਸਾਰੀ ਚਵਾਈ 'ਚ।
ਆ ਅੱਧੇ ਲੀਟਰ ਦਾ ਹੱਥ ਦਾ ਕਰ ਜੂਗੀ।
ਹਾਂ, ਇਹ ਤਾਂ ਹੁਣ ਆਪਣੇ ਤਾਂ ਬੁੜੀਆਂ ਚੋਂਦੀਆਂ।
ਅੱਛਾ
ਹਾਂ, ਅੱਜ ਬੁੜੀਆਂ ਹੈ ਨਹੀਂ ਆਪਣੇ ਲਵੇ।
ਆ ਵੀ ਸੱਜਣੋਂ ਮੁੰਡਾ ਲਿਆਂਦਾ ਹੈ ਗੁਆਂਢੀਆਂ ਦਾ ਸੱਦ ਕੇ ਬਾਈ ਨੇ।
ਇਹ ਤਾਂ ਹੁਣ ਤੁਹਾਨੂੰ ਦੇਖ ਲਓ ਚਵਾਈ ਕਿਵੇਂ ਕਰਦਾ
ਇਹ ਵੀ ਮੇਰੇ ਵਾਂਗੂ ਅਣਜਾਣ ਜਿਹਾ ਹੀ ਲੱਗਦਾ ਮਸੇ
ਯਾਰ।
ਨਹੀਂ ਜਾਣਾ ਯਾਰ, ਜਿੱਦਾਂ ਕਿ ਕੰਮ ਕਰਦੇ ਨੂੰ
ਹੈ। ਅੱਛਾ, ਮਸਾਂ ਹੀ ਚੋਣਾ ਹਨਾ। ਬਸ ਮੈਂ ਕਹਿੰਦਾ ਚੋਈ ਗਈ ਹੂ ਹੈ।
ਕੋਈ
ਛੱਡ ਦੇ ਖਿਆਲ ਫਿਰ ਮਾੜਾ ਮੋਟਾ ਤਾਂ ਕੋਈ ਨਹੀਂ, ਕੱਤੀ ਮਾਰ ਲੂ ਮੂੰਹ, ਕੱਤੀ ਮਾਰਦੇ ਆ ਭੁੱਖੀ ਨੂੰ, ਛੱਡ ਦੇ ਕੋਈ ਨਹੀਂ।
ਹੂੰ ਹੂੰ
ਲੈ ਕੈਮਰੇ 'ਚ ਹੀ ਰੱਖ ਲੈ ਬਾਲਟੀ, ਚੱਕ ਲੈ ਬਾਲਟੀ ਦੂਜੀ, ਇੱਕ ਲੀਟਰ ਚੱਕ ਲੈ, ਪਲਟਾ ਮਾਰ ਕੇ ਮਾਰੂ ਲੀਟਰ ਗਿਆ। ਲੈ ਸੱਜਣੋ, ਹੁਣ ਦਿਖਾ ਦਿੰਦੇ ਤੁਹਾਨੂੰ ਕਿੰਨਾ ਕੁ ਦੁੱਧ ਕੱਢਿਆ ਝੋਟੀ ਨੇ। ਬਾਕੀ ਕਰਤੀ ਕਮਾਲ, ਮੈਨੂੰ ਲੱਗਦਾ ਨਹੀਂ ਸੀ ਵੀ ਇੰਨਾ ਦੁੱਧ ਕੱਢ ਦੂਗੀ ਇਹ।
ਚੱਡਾ ਚੁੱਡਾ ਦਾ ਜਮਾ ਝਾੜਤਾ ਉਹਨੇ।
ਉਹ ਤਾਂ ਆਪਾਂ ਦਿਖਾ ਦਾਂਗੇ ਕੋਈ। ਪਲਟਾ ਮਾਰ ਲੈ ਇੱਕ ਦੋ ਵਾਰੀ,
ਮਾਰਦੇ ਆ ਬਈ, ਮਾਰਾਂਗੇ ਮਾਰਾਂਗੇ ਜ਼ਰੂਰ।
ਐਨ ਕਰਾ ਦੇ, ਆਪਣੇ ਦੇਖਣ ਵਾਲੇ ਦਰਸ਼ਕਾਂ ਦੀ ਤਸੱਲੀ ਕਰਾ ਦੇ ਜਮਾ। ਮਾਰ ਦੇ, ਦੋ ਤਿੰਨ ਵਾਰੀ ਮਾਰ ਦੇ, ਫਿਰ ਨਹੀਂ ਕਮੈਂਟਾਂ 'ਚ ਖਾਣਗੇ ਖੱਲ ਆਪਣੀ।
ਹੂੰ ਹੂੰ
ਲੈ ਹੁਣ ਮਿਣਦੇ ਬਾਈ, ਬਾਲਟੀ ਚੱਕ ਕੇ ਪਾ ਦੇ ਬਾਈ, ਲਵੇ ਹੋ ਜਾ, ਐਨ ਪਾ ਦੇ ਭਰ ਕੇ। ਇੱਕ, ਦੋ, ਤਿੰਨ, ਭਰ ਦਿਆ ਕਰੋ, ਚਾਰ, ਚਾਰ ਹੋ ਗਏ,
ਹੂੰ ਹੂੰ
ਪੰਜ, ਛੇ। ਲੈ ਸੱਜਣੋ ਲੀਟਰ ਸੱਤ ਮਾਰਤੇ, ਲੀਟਰ ਚੌਦਾਂ ਕਰਤੇ ਬਾਈ ਝੋਟੀ ਨੇ।
ਹੂੰ ਇੱਕ ਹੱਥ ਦਾ ਹੀ ਫਰਕ ਪੈਂਦਾ ਤੇ
ਹੱਥ ਦਾ ਹੀ ਫਰਕ ਪੈ ਗਿਆ, ਮੈਂ ਬਹੁਤ ਟਾਈਮ ਚ
ਲੈ ਸੱਜਣੋ ਨਾ ਇੱਕ ਬਾਈ ਨੇ ਚੋਣ ਤੇ ਥੋੜਾ ਜਿਹਾ ਲਾਤਾ ਟਾਈਮ। ਲੈ ਇੱਧਰ ਆ ਜਾ ਬਾਈ, ਲੈ ਆ ਜਾ। ਲੈ ਹੁਣ ਇਹਦਾ ਫਿਰ ਉਹ ਜਿਹਾ ਰੇਟ ਦੱਸ ਦੇ ਹੁਣ, ਕਿ ਕਰਾ ਦੇਗਾ ਸੋਲਾਂ ਟਾਈਮ ਤੋਂ ਟਾਈਮ ਹੈ?
ਹੋਊਗਾ ਵੀਰੇ, ਹੋਊਗਾ, ਟਾਈਮ ਟੂ ਟਾਈਮ ਹੋਊਗਾ।
ਅੱਛਾ, ਉਸ ਸੱਜਣੋ ਆਪਣੀ ਚਬਾਈ ਦਾ ਫਰਕ ਹੈ ਥੋੜਾ, ਘੰਟਾ ਕੁ।
ਹਾਂ, ਹੋ ਜੂ, ਪੱਕਾ ਹੋਊਗਾ। ਚਵਾਈ ਦਾ ਹੈ ਨਾ ਆਪਣੇ ਮੇਰੇ ਸੱਸ ਚੋਂਦੀ ਆ, ਅੱਜ ਉਹ ਹੈ ਨਹੀਂ, ਹੱਥ ਦਾ ਹੀ ਫਰਕ ਪੈ ਜਾਂਦਾ ਪਸ਼ੂ ਦਾ।
ਅੱਛਾ ਜੀ, ਠੀਕ ਹੈ ਜੀ,
ਹਾਂ, ਤੇ ਬਾਕੀ ਇਹ ਆਪਣੀ ਚਵਾਈ ਹੁੰਦੀ ਹੈਗੀ ਆ ਸਾਢੇ ਪੰਜ, ਸਾਢੇ ਪੰਜ ਤੋਂ ਸਾਢੇ ਪੰਜ ਆਪਣੀ ਚਵਾਈ ਹੁੰਦੀ ਆ।
ਹਾਂ ਜੀ, ਠੀਕ ਹੈ ਜੀ।
ਅੱਜ ਆਪਾਂ ਮੇਰੇ ਖਿਆਲ ਚਾਰ ਵਜੇ ਲੱਗ ਗਏ ਚੋਣ।
ਹਾਂ, ਚਾਰ ਕੁ ਵਜੇ। ਬਾਕੀ ਸੱਜਣੋ ਡੂਢ ਕੁ ਘੰਟੇ ਦਾ ਫਰਕ ਹੈ।
ਹਾਂ,
ਤੁਸੀਂ ਡੂਢ ਕੁ ਘੰਟੇ 'ਚ ਹੁਣ ਆਪਦੇ ਆਪਦੇ ਦਿਮਾਗ ਨਾਲ ਲਾ ਲਿਓ ਵੀ ਕਿੰਨਾ ਕੁ ਦੁੱਧ ਘੱਟ ਕੱਢ ਸਕਦੇ, ਕਿੰਨਾ ਕੁ ਵੱਧ। ਬਾਕੀ ਦੋ ਟਾਈਮ ਬਾਈ ਚਵਾ ਕੇ ਦਿਊਗਾ।
ਦੇਵਾਂਗੇ ਬਾਈ ਦੋ ਤਿੰਨ ਟਾਈਮ, ਜਿਹੜਾ ਮਰਜ਼ੀ ਤਸੱਲੀ ਕਰਕੇ ਲੈ ਕੇ ਜਾਵੇ।
ਲੈ ਹੁਣ ਇਹਦਾ ਰੇਟ ਫਿਕਸ ਜਾਂ ਰੇਟ ਹੀ ਦੱਸ ਦੀ, ਬਾਹਲਾ ਵੱਡਾ ਪੱਥਰ ਨਾ ਤਨੀ।
ਵੀਰੇ ਆਪਾਂ ਇਹ ਜਿਹੜੇ ਹਿਸਾਬ ਨਾਲ ਬਰੀਡ ਜਾਤ ਹੈਗੀ ਆ ਉਹਦੇ ਹਿਸਾਬ ਨਾਲ ਇੱਕ ਲੱਖ ਪੰਦਰਾਂ ਹਜ਼ਾਰ।
ਹਾਂ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂਜੀ,
ਲੈ ਸੱਜਣੋ, ਮੂੰਹੋਂ ਛੇ ਦੰਦ ਹੈ, ਕਾਠ ਕੂਠ ਚੰਗੇ, ਬਰੀਕੀਆਂ ਬਹੁਤ ਨੇ ਤੇ ਮਾਂਗਰ ਕੱਟੀ ਹੈ। ਇੱਕ ਲੱਖ ਪੰਦਰਾਂ ਚੋਂ ਵੀ ਆਪਾਂ ਕਰ ਦਾਂਗੇ ਹੋਰ, ਕਰ ਦਾਂਗੇ ਹੋਰ, ਕਿਰਾਇਆ ਕੱਪਾ ਛੱਡ ਦਾਂਗੇ।
ਕਰ ਦਾਂਗੇ ਵੀਰੇ ਮਾਨਤਾਨ ਜ਼ਰੂਰ, ਉਹਦਾ ਫਰਜ਼ ਬਣਦਾ ਹੀ ਆ ਕਰਨ ਦਾ ਮਾਨ। ਹਾਂਜੀ, ਜ਼ਰੂਰ ਜ਼ਰੂਰ ਬਾਈ।
ਲੈ ਸੱਜਣੋ, ਕਿਰਾਇਆ ਕੱਪਾ ਮੈਂ ਤੁਹਾਨੂੰ ਹੋਰ ਛਡਾ ਦੂੰਗਾ, ਵਧੀਆ ਮਾਨਤਾਨ ਕਰ ਦਾਂਗੇ ਆਪਾਂ ਇੱਕ ਲੱਖ ਪੰਦਰਾਂ ਹਜ਼ਾਰ ਚੋਂ। ਕਿੰਨੇ ਦੀ ਦੇ ਦਾਂਗੇ? ਇਹਦਾ ਸਹੀ ਵੜਦੇ ਪਰਾਂ ਯਾਰ, ਦਸ ਦੀ ਦੇ ਦਾਂਗੇ
ਇੱਕ ਲੱਖ ਗਿਆਰਾਂ ਦੀ ਦੇ ਦਾਂਗੇ, ਗਿਆਰਾਂ ਦੀ ਦੇ ਦਾਂਗੇ।
ਹੈ। ਲੈ ਸੱਜਣੋ, ਇੱਕ ਲੱਖ ਗਿਆਰਾਂ ਹਜ਼ਾਰ ਦੀ ਕਹਿੰਦਾ, ਉਹਦੇ ਚੋਂ ਵੀ ਛੋਟ ਛੱਪਾ ਆਪਣੇ ਚੈਨਲ ਰਾਹੀਂ ਜੇ ਕੋਈ ਬੰਦਾ ਆਊਗਾ ਤਾਂ ਬਾਈ ਕਰ ਦੂਗਾ। ਲੈ ਆ ਆ ਝੋਟੀ ਬਹੱਤਰ ਹਜ਼ਾਰ ਰੁਪਏ ਦੀ ਹੈ ਨਾ।
ਹਾਂਜੀ,
ਇਹ ਝੋਟੀ ਸੱਜਣੋ ਬਹੱਤਰ ਹਜ਼ਾਰ ਦੀ ਕਹਿੰਦਾ ਬਾਈ, ਇਹਦੇ ਚੋਂ ਵੀ ਮਾਨਤਾਨ ਕਰ ਦੂਗਾ।
ਇਹਦੀਆਂ ਧਾਰਾਂ ਮਾਰ ਦਈਏ ਇਹਦੀਆਂ ਆਪਾਂ।
ਲੈ ਇਹਨੂੰ ਹਾਂ ਬੱਚਾ ਲਾ ਕੇ ਦਿਖਾ ਦੇ ਇੱਕ ਵਾਰ, ਜੇ ਨਾ ਡਰੀ ਤਾਂ ਆਪਾਂ ਬੱਚਾ ਲਾ ਕੇ ਸੱਜਣੋ ਇਹਦਾ ਵੀ ਥਣ ਥਣੋਟ ਤੁਹਾਨੂੰ ਧਾਰ ਤੱਪਾ ਦਿਖਾ ਦਾਂਗੇ।
ਆ ਬਾਹਰ ਤੋਂ ਪਾਣੀ ਮਾਰ ਲਿਆ,
ਲੈ ਵੀਡੀਓ ਲੰਬੀ ਨਾ ਹੋ ਜੇ, ਬੱਚਾ ਛੱਡ ਦੇ। ਲੈ ਸੱਜਣੋ, ਸਾਹਮਣੇ ਛੇ ਦੰਦ ਝੋਟੀ, ਉੱਚੇ ਕੱਦ ਕਾਠ 'ਚ, ਇਸ ਟਾਈਮ ਪਹਿਲਾਂ ਚੋਈ ਗਈ। ਬਾਈ ਕਹਿੰਦਾ ਸੋਲਾਂ ਕਿਲੋ ਮੈਂ ਮਣਿਆ ਕੇ ਦੇਊਂਗਾ ਜੇ ਸੱਜਣ ਘਰੇ ਆਉਂਦਾ। ਤੁਸੀਂ ਸੱਜਣੋ ਪੰਦਰਾਂ ਕਿਲੋ ਮੰਨ ਕੇ ਆ ਜਾਓ ਬਾਈ ਕੋਲੇ, ਦੋ ਟਾਈਮ ਆਪਦੀ ਚੋ ਕੇ ਤਸੱਲੀ ਕਰ ਲਿਓ। ਇੱਕ ਲੱਖ ਗਿਆਰਾਂ ਹਜ਼ਾਰ ਦੇ ਵਿੱਚੋਂ ਵੀ ਵਧੀਆ ਛੋਟ ਛੱਪਾ ਬਾਈ ਕਰਕੇ ਤੋਰੂਗਾ।
ਉਹ ਬੱਚਾ ਪਾਸੇ ਕਰਦੀ ਹੈ ਨਾ।
ਲਾ ਮੀਣੀ ਝੋਟੀ ਆ ਸੱਜਣੋ, ਮੂੰਹੋਂ ਛੇ ਦੰਦ ਆ, ਪਰ ਸੂਆ ਪਹਿਲਾਂ ਥੋੜੀ ਜਿਹੀ ਵੱਡੀ ਹੋ ਕੇ ਬਣੀ ਐ। ਤੇ ਇਹਦੀਆਂ ਆਪਾਂ ਥਣ ਥਣੌਟ ਤੇ ਧਾਰਾਂ ਦਿਖਾ ਦਾਂਗੇ ਤੁਹਾਨੂੰ, ਕਿਉਂਕਿ ਵੀਡੀਓ ਲੰਬੀ ਹੋ ਜੂਗੀ ਜ਼ਿਆਦਾ ਥੋੜੀ ਜੀ, ਇਸੇ ਕਰਕੇ ਫਿਰ ਬਹੁਤੀ ਵੀਡੀ ਵੀਡੀਓ ਲੰਬੀ ਵੀ ਸੱਜਣ ਸਕਿੱਪ ਕਰ ਦਿੰਦੇ ਨੇ, ਦੇਖਦੇ ਨਹੀਂ।
ਆ ਜਾ ਬਸ ਕਹਿੰਦੀ, ਲੈ ਆ, ਆ ਜਾ ਆ ਜਾ ਜਲਦੀ ਆ ਜਾ ਬਸ। ਉਤਲੇ ਪਾਸੇ ਬਹਿ ਜਾ, ਦੇਖ ਜਦੋਂ ਆ ਗਈ ਮੈਨੂੰ ਦੱਸ ਦੀ ਚੰਗਾ। ਆ ਗਈ? ਜਾ ਕੇ ਨਾ
ਡਰਨਾ ਤੂੰ
ਕੋਲੇ ਬੈਠ ਕੇ, ਥੱਲੇ ਬੈਠ ਜਾਈਦਾ ਹੁੰਦਾ ਐ ਬੈਠ ਕੇ।
ਕੁਛ ਨਹੀਂ ਕਹਿੰਦੀ ਇਹ ਨਾ ਬਾਈ ਸੱਜਣਾ ਥੋੜਾ ਜਿਹਾ ਜੱਕਦਾ ਜਿਹਾ, ਕੋਈ ਗੱਲ ਨਹੀਂ, ਹੋਈ ਜਾਂਦਾ। ਖੈਰ ਬਗਾਨੇ ਪਸ਼ੂ ਤੋਂ ਬੰਦਾ ਥੋੜਾ ਜਿਹਾ ਘਬਰਾਉਂਦਾ ਵੀ ਹੁੰਦਾ ਵੀ ਸੱਟ ਫੇਟ।
ਉਹਦਾ ਚੱਡਾ ਜਮਾ ਝਾੜਦਾ ਉਹਨੇ, ਦੇਖਾ ਦੋ।
ਆਹ ਲੇਵਾ ਦੇਖ ਲਓ ਸੱਜਣੋ, ਝੋਟੀ ਨੇ ਖਾਲੀ ਕਰਤਾ ਜਮਾ।
ਆ ਗਈ
ਆ ਗਈ ਸੱਜਣਾ, ਆ ਗਈ ਹੂੰ।
ਆ ਗਈ ਆ ਗਈ।
ਧੋ ਦੇ ਥਣ
ਆ ਜਾ ਪੁੱਤੇ, ਆ ਜਾ ਆ ਜਾ।
ਬੰਦੇ ਪਰਾਂ।
ਲੈ ਸੱਜਣੋ, ਥਣ ਨੇ ਵੀ ਬਾਹਲਾ ਟੌਪ ਦਾ ਬਣਾਇਆ ਝੋਟੀ ਨੇ। ਉਹੀ ਜਿਹੜੇ ਥਣ ਦੀ ਆਪਾਂ ਸਿਫਾਰਿਸ਼ ਕਰਦੇ ਹੁੰਦੇ ਵੀ ਜੜ ਤੋਂ ਮੋਟਾ, ਥੱਲਿਓਂ ਤਿੱਖਾ ਹੋਵੇ ਥਣ। ਲੈ ਮਾਰੀ ਸਾਈਡ ਮਾੜਾ ਥਣ ਦਿਖਾ ਦਈਏ ਬਾਈ।
ਮਾਰ ਦੇ, ਹਾਂ, ਪਾਣੀ ਡੋਲ ਦੇ।
ਲੈ ਸੱਜਣੋ, ਥਣ ਤੁਸੀਂ ਦੇਖ ਸਕਦੇ ਹੋ, ਜਿਆਦੇ ਲਵੇ ਮੈਂ ਜਾਂਦਾ ਨਹੀਂ, ਥੋੜਾ ਜਿਹਾ ਡਰਦੀ ਆ ਮੇਰੇ ਕੈਮਰੇ ਤੋਂ।
ਬਹਿ ਜਾ, ਬਹਿ ਜਾ, ਬਹਿ ਜਾ, ਮਾਰ ਦੇ।
ਕੋਈ ਇਹ 'ਚ ਧਾਰ ਹੀ ਮਾਰਨੀਆਂ ਨੇ, ਕੋਈ ਗੱਲ ਨਹੀਂ। ਲੈ ਇਹਦੀ ਧਾਰ ਸੱਜਣੋ ਇਹਦੇ ਨਾਲੋਂ ਵੀ ਬਾਹਲੀ ਚੰਗੀ ਆ, ਬਾਹਲੀ ਮੋਟੀ ਧਾਰ ਆ।
ਧਾਰ ਨਿਕਲੀ ਨਹੀਂ ਤੋਂ, ਨਿਕਲੀ ਨਹੀਂ ਤੋਂ ਮੈਂ ਧਾਰ। ਹੋਰ ਮੈਂ ਤੁਹਾਨੂੰ ਕਿਹਾ
ਮੂਹਰਲੇ ਥਣਾਂ ਚੋਂ ਮਾਰਦੇ ਬਾਈ।
ਹਾਂ, ਘੱਟੋ ਘੱਟ ਲੀਟਰ ਦਾ ਫਰਕ ਪਾ ਗਿਆ ਇਹ ਚਵਾਈ 'ਚ,
ਫੋਕੀ ਆ ਜਵਾਈ ਹੈ। ਲੈ ਸੱਜਣੋ, ਇਹਦੀਆਂ ਵੀ ਧਾਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ, ਬਿਲਕੁਲ ਫੋਕੀ ਚਵਾਈ ਆ।
ਚਵਾਈ 'ਚ ਇੰਨਾ ਫਰਕ ਪਾ ਗਿਆ ਇਹ।
ਇੱਕ ਵਾਰੀ ਫੇਰ ਦਿਖਾ ਦਾਂ ਨਾ, ਮਾਰੀ ਦੋ ਕੁ ਮਗਰਲੇ ਥਣਾਂ ਚੋਂ ਮਾਰਦੀ।
ਸੱਤ ਹੈ, ਸੱਤ ਲੀਟਰ ਹੈ। ਹਾਂ।
ਲੈ ਸੱਜਣੋ, ਲੈ ਸੱਜਣੋ, ਇਹਨਾਂ ਦੋਹਾਂ ਝੋਟੀਆਂ ਤੋਂ ਜਿਹੜੀ ਵੀ ਝੋਟੀ ਪਸੰਦ ਆਊਗੀ, ਇਹ ਬਹੱਤਰ ਹਜ਼ਾਰ ਦੇ ਵਿੱਚੋਂ ਵਧੀਆ ਮਾਨਤਾਨ ਕਰੂਗਾ ਬਾਈ। ਭਲੂਣ ਕੱਟੀ ਆ, ਇਹ ਛੇ ਦੰਦ, ਦੂਜਾ ਸੂਆ, ਇਹ ਬਾਈ ਇੱਕ ਲੱਖ ਗਿਆਰਾਂ ਹਜ਼ਾਰ ਦੀ ਕਹਿੰਦਾ, ਉਹਦੇ ਚੋਂ ਵੀ ਸੱਜਣੋ ਆਪਾਂ ਤੁਹਾਨੂੰ ਛੋਟ ਛੱਪਾ ਕਰਵਾ ਦਾਂਗੇ। ਇਹਨਾਂ ਦੋਹਾਂ ਝੋਟੀਆਂ ਤੋਂ ਜਿਹੜੀ ਵੀ ਝੋਟੀ ਸੱਜਣੋ ਤੁਹਾਨੂੰ ਪਸੰਦ ਆਊਗੀ, ਨੇੜ ਆ ਕੇ ਤਸੱਲੀ ਕਰਕੇ ਦੋ ਟਾਈਮ ਚਾਰ ਟਾਈਮ ਬਾਈ ਕੋਲ ਝੋ ਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਸੱਜਣੋ, ਚੈਨਲ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ। ਧੰਨਵਾਦ ਜੀ।